ਬੰਦੇ ਨੇ ਖਰੀਦਣੀ ਹੈ, ਉਹ ਰੈਵਨਿਊ ਰਿਕਾਰਡ ਚੈੱਕ ਕਰੇ, ਜੇ ਉੱਥੇ ਆਹ ਲੱਗੀ ਹੈ ਦਰਖਾਸਤ ਉਹਦੀ, ਤਾਂ ਉਹਨੇ ਕਹਿਣਾ ਭਾਈ ਤੇਰੇ ਕੋਲ ਤਾਂ ਹੱਕ ਹੀ ਕੋਈ ਨਹੀਂ ਹੈਗਾ, ਤੂੰ ਤਾਂ ਮਾਲਕ ਨਾਲ ਮੇਰੀ ਗੱਲ ਕਰਾ ਸਕਦਾ, ਮੈਂ ਬਿਆਨਾ ਮਾਲਕ ਨਾਲ ਕਰਦਾ।
ਜਿਹੜੇ ਐਨ ਆਰ ਆਈਜ਼ ਬੈਠੇ ਨੇ, ਜਿਨ੍ਹਾਂ ਦੀ ਇੱਥੇ ਪ੍ਰਾਪਰਟੀਆਂ ਨੇ, ਕੀ ਉਹਨਾਂ ਦੀਆਂ ਪ੍ਰਾਪਰਟੀਆਂ ਸੇਫ ਨੇ? ਤੇ ਸੇਫ ਨੇ ਤਾਂ ਕਿਵੇਂ ਨੇ?
ਮਕਾਨ ਮੈਂ ਆਪਣੇ ਮੁੰਡੇ ਦੇ ਨਾਂ ਤੇ ਮੇਰੇ ਤੋਂ ਬਾਅਦ ਹੋ ਜਾਏਗਾ, ਪਰ ਜੇ ਇਹ ਮੇਰੀ ਪਤਨੀ ਤੇ ਆਪਣੀ ਮਾਂ ਦਾ ਧਿਆਨ ਰੱਖੇਗਾ, ਇਹ ਕੰਡੀਸ਼ਨ ਨਹੀਂ ਲੱਗ ਸਕਦੀ। ਵਸੀਅਤ ਹੈ ਉਹ ਦੋ ਤਰ੍ਹਾਂ ਹੋ ਸਕਦੀ ਹੈ, ਅਨਰਜਿਸਟਰਡ ਵੀ ਹੁੰਦੀ ਹੈ ਤੇ ਰਜਿਸਟਰਡ ਵੀ ਹੁੰਦੀ ਹੈ। ਮੁਖਤਿਆਰਨਾਮੇ ਦੇ ਹੇਠ ਪਹਿਲੀ ਲਾਈਨ ਇਹ ਲਿਖੀ ਕਿ ਇਸ ਮੁਖਤਿਆਰਨਾਮੇ ਦੇ ਵਿੱਚ ਜਿਹੜੀਆਂ ਚੀਜ਼ਾਂ ਮੈਂਸ਼ਨ ਹੈ ਉਹਨੂੰ ਵੇਚਣ ਦਾ ਅਧਿਕਾਰ ਨਹੀਂ ਦੇ ਰਿਹਾ। ਬੰਦਾ ਕੈਨੇਡਾ ਬੈਠਾ, ਅਮਰੀਕਾ ਬੈਠਾ, ਯੂਰਪ ਬੈਠਾ, ਉਹਨੇ ਜ਼ਮੀਨ ਵੇਚਣੀ ਹੈ, ਜਾ ਨਹੀਂ ਸਕਦਾ, ਤੇ ਉਹਨੂੰ ਇਹ ਸਹੂਲਤ ਚਾਹੀਦੀ ਹੈ।
ਮਰਨ ਦੇ ਪਿੱਛੋਂ ਬਿੱਲ ਬਣ ਤਿਆਰ ਕਰਦੇ ਨੇ, ਉਹਦੇ ਤੇ ਉਹਨਾਂ ਦੇ ਮਰਿਆਂ ਹੋਇਆਂ ਦੇ ਅੰਗੂਠੇ ਲਵਾ ਲੈਂਦੇ ਨੇ। ਫਿਰ ਇਹ ਚੀਜ਼ ਨਾ ਹੋਵੇ, ਇਹਦੇ ਲਈ ਕੀ ਕੋਈ ਕਾਨੂੰਨੀ ਦਾਅ ਪੇਚ ਹੈਗਾ?
ਹੁਣ ਵਸੀਅਤ ਦੇ ਵਿੱਚ ਰੌਲਾ ਕੀ ਪੈਂਦੇ ਨੇ? ਪਹਿਲਾ ਰੌਲਾ ਦਾ ਵਸੀਅਤ 'ਚ ਇਹ ਹੈ ਕਿ ਵਸੀਅਤ ਜਿਹੜੀ ਹੈ ਉਹ ਛੋਟੀ ਲਿਖਣੀ ਚਾਹੀਦੀ ਹੈ ਤੇ ਸਪਸ਼ਟ ਤੇ ਸਾਫ਼ ਲਿਖਣੀ ਚਾਹੀਦੀ ਹੈ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਬਹੁਤ ਸਾਰੇ ਦੋਸਤ ਤੇ ਮਿੱਤਰ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ ਜਾਂ ਦੇਸ਼ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਕਾਨੂੰਨੀ ਤਰੀਕਿਆਂ ਦੇ ਵਿੱਚ ਖਾਸ ਕਰਕੇ Will, ਜਿਸ ਨੂੰ ਵਸੀਅਤ ਕਹਿ ਦਿੱਤਾ ਜਾਂਦਾ, ਉਸ ਨੂੰ ਲੈ ਕੇ ਬਹੁਤ ਸਾਰੇ ਮਾਮਲੇ ਤੇ ਜਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ Power of Attorney, ਜੇਕਰ ਤੁਹਾਡੀ ਜਾਇਦਾਦ ਆ, ਤੁਸੀਂ ਉਸ ਨੂੰ ਕਿਰਾਏ ਦੇ ਉੱਤੇ ਦੇਣ ਦਾ ਜੇ ਕੋਈ ਹੱਕ ਕਿਸੇ ਨੂੰ ਦੇਣਾ ਹੈ, ਤਾਂ ਉਸ ਦੇ ਵਿੱਚ ਬਹੁਤ ਸਾਰੇ ਜਿਹੜਾ ਦਿੱਕਤਾਂ ਦਾ ਸਾਹਮਣਾ ਜਾਂ ਮੁਸ਼ਕਲਾਂ ਜਿਹੜੀਆਂ ਨੇ ਉਹ ਪੇਸ਼ ਹੁੰਦੀਆਂ ਨੇ। ਉਹ ਸਾਰੇ ਮਾਮਲੇ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਐਡਵੋਕੇਟ ਅਜੇ ਜੱਗਾ ਜੀ ਮੌਜੂਦ ਨੇ। ਜੱਗਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you.
ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ Will ਹੁੰਦੀ ਆ, Will ਦੇ ਵਿੱਚ ਵਸੀਅਤ ਜਿਹੜੀ ਆਪਾਂ ਕਰਾਉਂਦੇ ਆ ਜਾਂ ਪੰਜਾਬੀ ਭਾਸ਼ਾ ਦੇ ਵਿੱਚ ਵਸੀਅਤ ਕਹਿ ਦਿੱਤਾ ਜਾਂਦਾ, ਉਹਦੇ ਵਿੱਚ ਕਿਹੋ ਜਿਹੀਆਂ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ ਨੇ, ਜਾਂ ਕੋਈ ਐਨ ਆਰ ਆਈਜ਼ ਨੇ ਜਾਂ ਦੇਸ਼ ਦੇ ਵਿੱਚ ਰਹਿ ਰਹੇ ਲੋਕ ਨੇ, ਤੇ ਉਹਨਾਂ ਨੂੰ ਕਿ ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ?
ਦੇਖੋ, ਇਸ ਦੁਨੀਆ 'ਚ ਹਰ ਇੱਕ ਆਦਮੀ ਦੇ ਕੋਲ ਕੋਈ ਨਾ ਕੋਈ ਪੈਸਾ, ਜ਼ਮੀਨ, ਜਾਇਦਾਦ ਹੈਗੀ ਹੈ ਔਰ ਹਰ ਆਦਮੀ ਨੇ ਇਸ ਦੁਨੀਆ ਤੋਂ ਜਾਣਾ, ਇਹ ਵੀ ਅਟਲ ਹੈ।
ਜੀ।
ਤੇ ਜਦੋਂ ਉਹਨੇ ਜਾਣਾ ਹੈ, ਜੋ ਵੀ ਕੁਝ ਪ੍ਰਾਪਰਟੀ ਜ਼ਰ ਉਹਦੇ ਕੋਲ ਪਈ ਹੈ, ਜ਼ਮੀਨ ਪਈ ਹੈ, ਪੈਸਾ ਪਿਆ, ਉਹ ਉਹਨੇ ਕਿਤੇ ਨਾ ਕਿਸੇ ਨੂੰ ਦੇ ਕੇ ਜਾਣਾ। ਚਾਹੇ ਆਪਣੀ ਔਲਾਦ ਨੂੰ ਦਿੰਦਾ, ਚਾਹੇ ਆਪਣੀ ਬੀਵੀ ਨੂੰ ਦਿੰਦਾ, ਬੀਵੀ ਆਪਣੇ ਪਤੀ ਨੂੰ ਦਿੰਦੀ ਹੈ। ਔਰ ਉਹ ਬੰਦਾ ਅੱਜ ਕੱਲ੍ਹ ਦੇ ਜੋ ਹਾਲਾਤ ਹੈ ਦੁਨੀਆ ਦੇ ਵਿੱਚ, ਕੋਈ ਆਦਮੀ ਆਪਣੇ ਜਿਉਂਦੇ ਜੀ ਆਪਣਾ ਸਰਮਾਇਆ ਦੂਜੇ ਨੂੰ ਨਹੀਂ ਦੇ ਕੇ ਜਾਂਦਾ।
ਜੀ।
ਉਹ ਕੋਸ਼ਿਸ਼ ਇਹੀ ਹੈ ਕਿ ਮੇਰੇ ਮਗਰੋਂ ਮੇਰਾ ਸਰਮਾਇਆ ਇੱਦਾਂ ਵੰਡਿਆ ਜਾਵੇ, ਆ ਮੇਰੇ ਮੁੰਡਾ, ਕੁੜੀ, ਬੀਵੀ, ਭਾਈ ਜੋ ਵੀ ਹੈ।
ਜੀ।
ਤੋ ਇੱਕ ਤਾਂ ਇਹ ਕਿ ਜਰੀਆ ਇੱਕੋ ਹੈ ਵਸੀਅਤ, ਦੂਜਾ ਕੋਈ ਜਰੀਆ ਨਹੀਂ ਹੈ।
ਹੂੰ।
ਜਾਂ ਤੁਸੀਂ ਜਿਉਂਦੇ ਜੀ ਟਰਾਂਸਫਰ ਕਰੋ, ਉਹਦੇ ਨਾਲ ਸਮੱਸਿਆ ਇਹ ਹੈ ਵੀ ਜੇ ਟਰਾਂਸਫਰ ਕਰਤਾ ਔਰ ਮੁੜ ਕੇ ਜਿਹਨੂੰ ਕੀਤਾ ਉਹ ਬੰਦਾ ਤੁਹਾਡਾ ਮਾਨ ਸਤਿਕਾਰ ਆਦਰ ਨਹੀਂ ਕਰਦਾ ਤਾਂ ਤੁਹਾਨੂੰ ਤਕਲੀਫ ਹੈ। ਇਸ ਕਰਕੇ ਇੱਕ ਰਿਵਾਜ ਹੈ ਕਿ ਲੋਕ ਨਾਰਮਲੀ ਆਪਣੀ ਵਸੀਅਤ ਕਰ ਜਾਂਦੇ ਨੇ। ਹੁਣ ਵਸੀਅਤ ਦੇ ਵਿੱਚ ਰੌਲਾ ਕੀ ਪੈਂਦੇ ਨੇ?
ਜੀ।
ਪਹਿਲਾ ਰੌਲਾ ਦਾ ਵਸੀਅਤ 'ਚ ਇਹ ਹੈ ਕਿ ਵਸੀਅਤ ਜਿਹੜੀ ਹੈ ਉਹ ਛੋਟੀ ਲਿਖਣੀ ਚਾਹੀਦੀ ਹੈ ਤੇ ਸਪਸ਼ਟ ਤੇ ਸਾਫ਼ ਲਿਖਣੀ ਚਾਹੀਦੀ ਹੈ।
ਹੂੰ। ਹੂੰ।
ਔਰ ਜਿਹੜਾ ਸਭ ਤੋਂ ਵੱਡਾ ਇਹਦੇ 'ਚ ਕਾਨੂੰਨੀ ਮੁੱਦਾ ਹੈ ਕਿ ਵਸੀਅਤ ਦੇ ਵਿੱਚ ਤੁਸੀਂ ਕੋਈ ਸ਼ਰਤ ਜਾਂ ਕੰਡੀਸ਼ਨ ਨਹੀਂ ਰੱਖ ਸਕਦੇ।
ਹੂੰ।
ਮਸਲਨ ਮੇਰੇ ਕੋਲ ਇੱਕ ਮਕਾਨ ਹੈ, ਮੈਂ ਕਹਿੰਦਾ ਜੀ ਇਹ ਮਕਾਨ ਮੈਂ ਆਪਣੇ ਮੁੰਡੇ ਦੇ ਨਾਂ ਤੇ ਮੇਰੇ ਤੋਂ ਬਾਅਦ ਹੋ ਜਾਏਗਾ, ਪਰ ਜੇ ਇਹ ਮੇਰੀ ਪਤਨੀ ਤੇ ਆਪਣੀ ਮਾਂ ਦਾ ਧਿਆਨ ਰੱਖੇਗਾ,
ਜੀ। ਹੂੰ।
ਇਹ ਕੰਡੀਸ਼ਨ ਨਹੀਂ ਲੱਗ ਸਕਦੀ।
ਓਕੇ।
ਤੁਹਾਡੇ ਕੋਲ ਇੱਕ ਚੀਜ਼ ਹੈ, ਪੈਨ ਹੈ, ਉਹ ਪੈਨ ਜਾਂ ਤੁਸੀਂ ਕਿਸੇ ਨੂੰ ਗਿਫਟ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ।
ਹੂੰ। ਜਾਂ ਨਹੀਂ ਕਰ ਸਕਦੇ।
ਜੇ ਗਿਫਟ ਕਰਤਾ ਤਾਂ ਕੰਡੀਸ਼ਨ ਨਹੀਂ ਹੋ ਸਕਦੀ।
ਹੂੰ।
ਇਹਨੂੰ ਅਸੀਂ ਇਹ ਵੀ ਕਹਿ ਦਿੰਦੇ ਹਾਂ ਅਨਕੰਡੀਸ਼ਨਲ ਜਾਂ ਐਮਬਾਰਗੋ ਕੋਈ ਨਹੀਂ ਰੱਖ ਸਕਦੇ, there Kant B ਐਮਬਾਰਗੋਜ਼। ਮਕਾਨ, ਜ਼ਮੀਨ, ਜਾਇਦਾਦ ਜਾਂ ਮੈਂ ਤੁਹਾਡੇ ਨਾਲ ਕਰਤੀ ਜਾਂ ਨਹੀਂ ਕੀਤੀ, ਵਿੱਚ ਇਹਦੇ ਕੰਡੀਸ਼ਨ ਨਹੀਂ ਹੈ।
ਜੀ।
ਲੇਕਿਨ ਵੇਖਿਆ ਕੀ ਗਿਆ ਕਿ ਇਸ ਧਰਤੀ ਦੇ ਵਿੱਚ ਲੋਕ ਇਸ ਤਰ੍ਹਾਂ ਦੀਆਂ ਵਿਲਾਂ ਹਿੰਦੁਸਤਾਨ 'ਚ ਵਸੀਅਤਾਂ ਖਾਸ ਕਰ ਹੁੰਦੀਆਂ ਨੇ, ਜਿਹਦੇ 'ਚੋਂ ਕਹਿ ਜਾਂਦਾ ਕਿ ਜੀ ਮੈਂ ਤਾਂ ਆਪਣਾ ਜ਼ਮੀਨ ਜਾਇਦਾਦ ਆਪਣੇ ਮੁੰਡੇ ਕੁੜੀ ਦੇ ਨਾਂ ਤੇ ਕਰਤੀ, ਪਰ ਇਹਨਾਂ ਦੇ ਨਾਂ ਤੇ ਟਰਾਂਸਫਰ ਜਦ ਹੋਊਗੀ ਜਦ ਤੱਕ ਮੇਰੀ ਬੀਵੀ ਜਿੰਦਾ ਹੈ, ਤਦ ਤੱਕ ਇਹਨਾਂ ਦੇ ਨਾਂ ਤੇ ਨਹੀਂ ਹੋਏਗੀ।
ਹੂੰ। ਹੂੰ।
ਇਹ ਕੰਡੀਸ਼ਨ ਹੀ ਗੈਰ ਕਾਨੂੰਨੀ ਹੈ।
ਅੱਛਾ ਜੀ।
ਤੁਸੀਂ will simple ਕਰਨੀ ਹੈ ਕਿ ਮੈਂ ਆਹ ਤਿੰਨ ਚੀਜ਼ਾਂ ਦਾ ਮਾਲਕ ਹਾਂ, ਇੱਕ ਮਕਾਨ ਹੈ, ਇੱਕ ਦੁਕਾਨ ਹੈ ਤੇ ਜੇ ਕੋ ਜ਼ਮੀਨ ਹੈ।
ਹੂੰ।
ਤੁਸੀਂ ਕਹਿਣਾ ਜੀ ਇਹ ਮੈਂ ਮਕਾਨ ਆਪਣੀ ਬੀਵੀ ਦੇ ਨਾਂ ਤੇ ਕਰਤਾ, ਦੁਕਾਨ ਮੁੰਡੇ ਦੇ ਨਾਂ ਤੇ ਕਰਤੀ, ਜ਼ਮੀਨ ਭਰਾ ਜਾਂ ਕੁੜੀ ਜਾਂ ਕਿਸੇ ਹੋਰ ਦੇ ਨਾਂ ਤੇ ਕਰਤੀ, ਇਹ ਵਿਲ ਖਤਮ ਹੋ ਗਈ ਇੱਥੇ।
ਹੂੰ।
ਜੇ ਇਹਦੇ ਵਿੱਚ ਆਪਾਂ ਸ਼ਰਤਾਂ ਪਾਉਣ ਲੱਗ ਗਏ ਬਈ ਇਹ ਤਾਂ ਧਿਆਨ ਰੱਖੂਗੀ, ਇਹ ਖੇਤੀ ਕਰੂਗੀ, ਇਹ ਵੇਚ ਨਹੀਂ ਸਕਦੀ, ਇਹ ਕੰਡੀਸ਼ਨਾਂ ਨਹੀਂ ਹੋ ਸਕਦੀਆਂ। ਇਹਦੇ ਨਾਲ ਤੁਸੀਂ ਵਿਲ ਨੂੰ ਕੰਪਲੀਕੇਟ ਕਰ ਲੈਂਦੇ ਹੋ ਤੇ ਉਹਦੀ ਐਕਸੀਕਿਊਸ਼ਨ, ਇੰਪਲੀਮੈਂਟੇਸ਼ਨ ਹੀ ਬਹੁਤ ਵੱਡੀ ਇੱਕ ਸਮੱਸਿਆ ਖੜ੍ਹ ਜਾਂਦੀ।
ਹੂੰ। ਇੱਥੇ ਇੱਥੇ ਫਿਰ ਸਵਾਲ ਵੀ ਪੈਦਾ ਹੋ ਜਾਂਦਾ ਵੀ ਜੇਕਰ ਉਹ ਉਹਦਾ ਜੀਵਨ ਸਾਥੀ ਹੈਗਾ ਨਾਲ, ਉਹ ਪਿੱਛੇ ਹਜੇ ਮੰਨ ਲਓ ਉਹ ਚਾਹੁੰਦਾ ਕਿ ਉਹ ਵੀ ਸਿਕਿਉਰ ਹੋਵੇ, ਫਿਰ ਇਹਦੇ ਲਈ ਕੀ ਹੱਲ ਹੈਗਾ?
ਤੁਸੀਂ ਕਹੋ ਜੀ ਜਦ ਤੱਕ ਜੀਂਦਾ ਇਹ ਮਕਾਨ ਮੇਰੇ ਨਾਂ ਤੇ ਹੈਗਾ, ਮੇਰੇ ਪਿੱਛੋਂ ਇਹ ਮਕਾਨ ਮੇਰੀ ਬੀਵੀ ਦੇ ਨਾਂ ਤੇ ਹੋਏਗਾ।
ਹੂੰ।
ਲੋਕ ਕਹਿੰਦੇ ਨੇ ਮੇਰੇ ਪਿੱਛੋਂ ਮੇਰੀ ਬੀਵੀ ਦੇ ਨਾਂ ਤੇ ਹੈ ਤੇ ਮੇਰੀ ਬੀਵੀ ਦੇ ਪਿੱਛੋਂ ਫਿਰ ਅਗਾਂਹ ਇੱਦਾਂ ਜਾਏਗਾ। ਇਹ ਨਹੀਂ ਹੈਗਾ
ਮਤਲਬ ਉਹ ਤੀਜੀ ਜਗ੍ਹਾ ਨਹੀਂ ਦੇ ਸਕਦੇ, ਇੱਕ ਸੈਕਿੰਡ ਥਾਂ ਥਾਂ ਦੇ ਸਕਦੇ।
ਨਾ। ਤੁਸੀਂ ਕਿਸੇ ਨੂੰ ਪ੍ਰਾਪਰਟੀ ਦੇਤੀ, ਤੁਹਾਡਾ ਹੱਕ ਖਤਮ, ਔਰ ਉਹ ਤੁਹਾਡੇ ਮਗਰੋਂ ਟਰਾਂਸਫਰ ਹੋਣੀ ਹੈ ਜਦੋਂ ਤੁਸੀਂ ਇਸ ਦੁਨੀਆ ਚੋਂ ਚਲੇ ਜਾਣਾ।
ਹੂੰ ਹੂੰ ਜਿੰਨਾ ਚਿਰ ਜਿਉਂਦੇ ਜੀ ਹੋ ਓਨਾ ਚਿਰ ਨਹੀਂ ਹੋਣੀ।
ਉਹਨੇ ਦਰ ਹੈ। ਤੇ ਜੇ ਤੁਸੀਂ ਕਹਿੰਦੇ ਹੋ ਕਿ ਜੀ ਮੇਰੀ ਬੀਵੀ ਮੇ ਆਪਣੇ ਤੋਂ ਬਾਅਦ ਇਹਨੂੰ ਦੇਵੇ, ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਮਰਨੇ ਤੋਂ ਬਾਅਦ ਵੀ ਉਸ 'ਤੇ ਕਾਬੂ ਰੱਖਣਾ ਚਾਹੁੰਦੇ ਹੋ, ਜਿਹੜਾ ਕਾਨੂੰਨ 'ਚ ਨਹੀਂ ਹੈਗਾ।
ਹੂੰ
ਜਾਂ ਦੇ ਦਿਓ ਜਾਂ ਆਪਣੇ ਨਾਂ ਰੱਖੋ ਤੇ ਫਿਰ ਸਾਰੇ ਵਾਰਸਾਂ ਨੂੰ ਚੱਲ ਜੂਗੀ।
ਹੂੰ ਹੂੰ
ਗੱਲਾਂ ਦੋ ਨੇ, ਜਾਂ ਤਾਂ ਮੈਂ ਵਸੀਅਤ ਕਰਕੇ ਜਾਊਂਗਾ ਜਾਂ ਵਸੀਅਤ ਨਹੀਂ ਕਰੂੰਗਾ।
ਹੂੰ
ਜੇ ਮੈਂ ਵਸੀਅਤ ਨਹੀਂ ਕਰਕੇ ਜਾਂਦਾ ਤਾਂ ਜੋ ਮੇਰੀ ਜ਼ਮੀਨ ਜਾਇਦਾਦ ਹੈ ਉਹ ਮੇਰੇ ਸਾਰੇ ਵਾਰਸਾਂ 'ਚ ਵੰਡੀ ਜਾਣੀ ਹੈ। ਮੁੰਡੇ 'ਚ ਵੀ ਕੋਲ ਜਾਣੀ ਹੈ, ਕੁੜੀ ਕੋਲ ਵੀ ਜਾਣੀ ਹੈ, ਜਨਾਨੀ ਕੋਲ ਵੀ ਜਾਣੀ ਹੈ।
ਇਹਨੂੰ ਰਜਿਸਟਰ ਕਰਾਉਣਾ ਜ਼ਰੂਰੀ ਆ ਜਾਂ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਸਹੀ ਤਰੀਕੇ ਨਾਲ ਜਿਹੜੀ Will ਆ ਉਹਨੂੰ ਸਹੀ ਤਰੀਕੇ ਨਾਲ ਕਰਨ ਦਾ ਉਹ ਦੂਜਾ ਜਰੀਆ ਕੀ ਹੈਗਾ?
ਦੂਜੀ ਗੱਲ ਇਹ 'ਚ ਮੈਂ ਤੁਹਾਨੂੰ ਵਿਸਤਾਰ 'ਚ ਦੱਸ ਦਿੰਦਾ ਕਿ ਜਿਹੜੀ ਵਸੀਅਤ ਹੈ ਉਹ ਦੋ ਤਰ੍ਹਾਂ ਹੋ ਸਕਦੀ ਹੈ, ਅਨਰਜਿਸਟਰਡ ਵੀ ਹੁੰਦੀ ਹੈ ਤੇ ਰਜਿਸਟਰਡ ਵੀ ਹੁੰਦੀ ਹੈ।
ਹੂੰ
ਹੁਣ ਲੋਕ ਪੁੱਛਦੇ ਨੇ ਅਨਰਜਿਸਟਰਡ ਤੇ ਰਜਿਸਟਰਡ 'ਚ ਫਰਕ ਕੀ ਹੈ?
ਹੂੰ
ਫਰਕ ਇਹ ਹੈ ਕਿ ਉਹਦਾ ਮੁੱਲ ਜ਼ਿਆਦਾ ਹੈ ਜਿਹੜੀ ਰਜਿਸਟਰਡ ਹੈ, ਅਨਰਜਿਸਟਰਡ ਦਾ ਮੁੱਲ ਘੱਟ ਹੈ।
ਠੀਕ ਹੈ।
ਲੇਕਿਨ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਅਨਰਜਿਸਟਰਡ ਵੀ Will allowed ਹੈਗੀ ਹੈ।
ਹੂੰ
ਕਾਨੂੰਨ 'ਚ ਇਹ ਕਿਤੇ ਨਹੀਂ ਲਿਖਿਆ ਕਿ Will register ਹੋਣੀ ਚਾਹੀਦੀ ਹੈ। Will ਜਿਹੜੀ ਰਜਿਸਟਰ ਹੋ ਜੂਗੀ ਉਹਦਾ ਐਵੀਡੈਂਸ ਵੈਲਿਊ ਕਹਿ ਲਓ ਜਾਂ ਕੋਰਟ ਦੇ ਵਿੱਚ ਉਹਦਾ ਵਜ਼ਨ ਜ਼ਿਆਦਾ ਕੰਸੀਡਰ ਹੋਣਾ, ਆਹ ਗੱਲ ਹੈਗੀ ਹੈ।
ਜੇ ਇੱਕ ਇੱਕ ਸਵਾਲ ਇਹ ਵੀ ਹੋ ਜਾਂਦਾ ਨਾ, ਮੰਨ ਲਓ ਵੀ ਹੁਣ ਬਹੁਤ ਸਾਰੇ ਕੇਸ ਇਹੋ ਜਿਹੇ ਸਾਹਮਣੇ ਆਉਂਦੇ ਆ ਵੀ ਜਦੋਂ ਕੋਈ ਬਜ਼ੁਰਗ ਜਿਉਂਦੇ ਜੀ ਕਿਸੇ ਨੂੰ ਨਹੀਂ ਵੀ ਦੇਣਾ ਚਾਹੁੰਦਾ ਹੁੰਦਾ ਤਾਂ ਉਹਦੇ ਧੀ ਪੁੱਤ ਕੀ ਕਰਦੇ ਨੇ, ਉਸਦੇ ਉਹਨਾਂ ਦੇ ਮਰਨ ਦੇ ਪਿੱਛੋਂ ਬਿੱਲ ਬਣ ਤਿਆਰ ਕਰਦੇ ਨੇ, ਉਹਦੇ ਤੇ ਉਹਨਾਂ ਦੇ ਮਰਿਆ ਹੋਇਆਂ ਦੇ ਅੰਗੂਠੇ ਲਵਾ ਲੈਂਦੇ ਨੇ। ਫਿਰ ਇਹ ਚੀਜ਼ ਨਾ ਹੋਵੇ ਇਹਦੇ ਲਈ ਕੀ ਉਹ ਕੋਈ ਕਾਨੂੰਨੀ ਦਾਅ ਪੇਚ ਹੈਗਾ?
ਦੇਖੋ, ਵੈਸੇ ਤਾਂ ਇਹਦੇ ਵਿੱਚ ਦਾਅ ਪੇਚ ਇਹ ਹੈ, ਦੇਖੋ ਜਿਹੜੀ ਸਪਸ਼ਟ ਗੱਲ ਹੈ ਕਿ ਹਰ ਆਦਮੀ ਨੂੰ ਆਪਣੀ ਵਸੀਅਤ ਆਪਣੇ ਜਦੋਂ ਦਿਮਾਗੀ ਤੌਰ 'ਤੇ ਠੀਕ ਹੈ, ਸਿਹਤ ਠੀਕ ਹੈ, ਉਦੋਂ ਕਰ ਦੇਣੀ ਚਾਹੀਦੀ ਹੈ।
ਹੂੰ
ਜਦੋਂ ਤੁਸੀਂ ਆਪਣੇ ਵਸੀਅਤ ਹੀ ਨਹੀਂ ਕਰਕੇ ਗਏ ਤਾਂ ਉਹਨੇ ਝਗੜੇ 'ਚ ਹੀ ਪੈਣਾ ਜ਼ਮੀਨ ਨੇ, ਚਾਹੇ ਮਕਾਨ ਨੇ, ਕਿਉਂਕਿ ਪੈਸਾ ਇਸ ਦੁਨੀਆ ਦਾ ਸਭ ਤੋਂ ਵੱਡਾ ਝਗੜੇ ਦੀ ਜੜ੍ਹ ਹੈ।
ਹੂੰ ਬਿਲਕੁਲ।
ਸੋ ਜਦੋਂ ਬੰਦਾ ਜਾਂ ਔਰਤ ਇਸ ਧਰਤੀ ਤੋਂ ਚਲੀ ਗਈ ਔਰ ਉਹਨੇ ਆਪਣੇ ਜ਼ਮੀਨ ਬਾਰੇ, ਪੈਸੇ ਬਾਰੇ, ਮਕਾਨ ਬਾਰੇ ਕੋਈ ਵਸੀਅਤ ਨਹੀਂ ਕੀਤੀ, ਤਾਂ ਸਮਝ ਲਓ ਤੁਸੀਂ ਆਪਣੀ ਔਲਾਦ ਲਈ ਪਰਿਵਾਰ ਦੇ ਬੰਦਿਆਂ ਦੇ ਲਈ ਕੰਡੇ ਬੀਜ ਕੇ ਜਾ ਰਹੇ ਹੈ। ਤੇ
ਨਹੀਂ, ਇੱਕ ਇੱਕ ਇਹ ਵੀ ਸਵਾਲ ਹੋ ਜਾਂਦਾ ਨਾ ਫਿਰ ਨਾਲ, ਮੰਨ ਲਓ ਉਹ ਬਜ਼ੁਰਗ ਹੋ ਰਹੇ ਨੇ, ਉਹਨਾਂ ਨੂੰ ਜੇ ਔਲਾਦ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਨੇ ਵਸੀਅਤ ਸਾਡੇ ਨਾਲ ਕਰਾਤੀ, ਹੋ ਸਕਦਾ ਉਸ ਤੋਂ ਬਾਅਦ ਉਹਨਾਂ ਨੂੰ ਹੋਵੇ ਕਿ ਜ਼ਮੀਨ ਜਾਇਦਾਦ ਤਾਂ ਹੁਣ ਸਾਡੀ, ਅਸੀਂ ਸਾਂਭੀਏ ਨਾ ਸਾਂਭੀਏ।
ਇਸੇ ਕਰਕੇ ਮੈਂ ਕਹਿੰਦਾ ਕਿ ਤੁਹਾਡੀ ਵਸੀਅਤ ਤੁਸੀਂ ਰਜਿਸਟਰ ਕਰਕੇ ਉਹਦੇ ਵਿੱਚ ਇੱਕ ਤੁਸੀਂ ਐਡਮਿਨਿਸਟ੍ਰੇਟਰ ਅਪੁਆਇੰਟ ਕਰ ਸਕਦੇ ਹੋ ਜਿਹੜਾ will execute ਕਰੇਗਾ। ਮੈਂ ਆਪਣੀ ਵਿਲ ਕੀਤੀ, ਜਾਂ ਤਾਂ ਮੈਂ ਲੋਕਰ 'ਚ ਦੱਬ ਕੇ ਰੱਖਤੀ ਜਾਂ ਮੈਂ ਕਿਸੇ ਐਗਜ਼ੀਕਿਊਟਰ ਉਹਦੇ 'ਚ ਅਪੁਆਇੰਟ ਕਰਤਾ, ਉਹਦੇ ਕੋਲ ਰੱਖਤੀ।
ਹੂੰ
ਇੱਦਾਂ ਦਾ ਮੈਂ ਕੋਈ ਸੁਰੱਖਿਆ ਦਾ ਘੇਰਾ ਬਣਾ ਕੇ ਜਾ ਸਕਦਾ।
ਹੂੰ
ਮੈਂ ਆਪਣੀ ਵਿਲ ਬਣਾਈ, ਵਿਲ ਬਣਾ ਕੇ ਮੈਂ ਆਪਣੀ ਵਿਲ ਰੱਖਤੀ ਲੋਕਰ ਦੇ ਵਿੱਚ।
ਹੂੰ
ਉਹ ਲੋਕਰ ਮੇਰੇ ਨਾਂ ਤੇ ਹੈ, ਮੇਰੇ ਮਰਨ ਤੋਂ ਬਾਅਦ ਹੀ ਖੁੱਲ੍ਹਣਾ ਉਹ, ਤੇ ਉਹ ਵਿਲ ਵੀ ਉਦੋਂ ਹੀ ਮਿਲੂਗੀ ਜਦੋਂ ਮੈਂ ਤੁਰ ਜਾਣਾ।
ਹੂੰ ਹੂੰ ਹੂੰ
ਸੋ ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ, ਮੁੱਕ ਨਹੀਂ ਸਕਦੇ, ਝਗੜੇ ਤਾਂ ਰਹਿਣਗੇ। ਆਪਾਂ ਤਾਂ ਇਹ ਗੱਲ ਕਰਦੇ ਵੀ ਝਗੜੇ ਘਟਣ ਕਿੱਦਾਂ। ਤਾਂ ਪਹਿਲਾ ਪੁਆਇੰਟ, ਜਦੋਂ ਤੁਸੀਂ ਦਿਮਾਗੀ ਤੌਰ ਤੇ ਤੰਦਰੁਸਤ ਹੈ, ਸਿਹਤ ਠੀਕ ਹੈ, ਵਸੀਅਤ ਲਿਖੋ ਔਰ ਵਸੀਅਤ ਕਿਤੇ ਸੰਭਾਲ ਕੇ ਰੱਖੋ ਲੋਕਰ ਵਰਗੀ ਥਾਂ 'ਚ, ਉਹਦਾ ਢਿੰਡੋਰਾ ਨਹੀਂ ਪਿੱਟਣਾ ਆਪਾਂ ਕਿ ਜੀ ਮੈਂ ਵਸੀਅਤ ਲਿਖਾਤੀ।
ਹੂੰ ਹੂੰ ਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਲੋਕ ਨੇ ਜਾਂ ਬਜ਼ੁਰਗ ਨੇ, ਉਹ ਵੀ ਵਸੀਅਤ ਇੱਥੇ ਕਰਾ ਸਕਦੇ ਉੱਥੋਂ ਬਹਿ ਕੇ?
ਵਸੀਅਤ ਇੱਦਾਂ ਹੈ, ਇੱਕ ਆਦਮੀ ਆਪਣੀਆਂ ਜਿੰਨੀਆਂ ਵਸੀਅਤਾਂ ਚਾਹੇ ਕਰ ਸਕਦਾ। ਇਹ ਮੈਂ ਜਿੰਨੀਆਂ ਲਫ਼ਜ਼ ਇਸ ਕਰਕੇ ਬੋਲ ਰਿਹਾ ਕਿ ਜੇ ਮੇਰੀ ਹਿੰਦੁਸਤਾਨ 'ਚ ਵੀ ਮਕਾਨ ਹੈ ਤੇ ਮੇਰਾ ਕੈਨੇਡਾ ਜਾਂ ਅਮਰੀਕਾ 'ਚ ਵੀ ਮਕਾਨ ਹੈ, ਤਾਂ ਮੈਂ ਆਪਣੀ ਵਸੀਅਤ ਕੈਨੇਡਾ ਦੀ ਕੈਨੇਡਾ 'ਚ ਕਰ ਸਕਦਾ, ਇੱਥੇ ਦੀ ਇੱਥੇ ਕਰ ਸਕਦਾ, ਉੱਥੋਂ ਬਹਿ ਕੇ ਕਰ ਸਕਦਾ, ਅਮਰੀਕਾ ਵਾਲੀ ਅਮਰੀਕਾ 'ਚ ਕਰ ਸਕਦਾ।
ਹੂੰ ਹੂੰ ਹੂੰ
ਕਿਸੇ ਤਰ੍ਹਾਂ ਵੀ ਮੈਂ ਵਸੀਅਤ ਕਰ ਸਕਦਾ, ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਬੰਨ ਜਾਂ ਰੋਕ ਟੋਕ ਨਹੀਂ ਹੈ।
ਹੂੰ
ਹਾਂ, ਜੇ ਤੁਸੀਂ ਹਿੰਦੁਸਤਾਨ 'ਚ ਰਜਿਸਟਰ ਕਰਾਉਣੀ ਚਾਹੁੰਦੇ ਹੋ ਫਿਰ ਤਾਂ ਇੱਥੇ ਆਉਣਾ ਪੈਣਾ, ਅਦਰਵਾਈਜ਼ ਇਕੱਲੇ ਕਾਗਜ਼ ਦੇ ਉੱਤੇ ਲਿਖੀ ਹੋਈ ਵਸੀਅਤ ਵੀ ਕਾਨੂੰਨੀ ਤੌਰ 'ਤੇ ਦਰੁਸਤ ਹੈ, ਉਹਦੇ 'ਚ ਕੋਈ ਗਲਤ ਨਹੀਂ ਹੈਗਾ। ਤੁਸੀਂ ਚਿੱਟੇ ਪੇਜ 'ਤੇ ਹਰੇ ਪੇਜ, ਮੈਨੂੰ ਬਹੁਤ ਸਾਰੇ ਸਵਾਲ ਆ ਜਾਂਦੇ ਨੇ, ਲੋਕੀ ਕਹਿੰਦੇ ਨੇ ਇਹ ਹਰੇ ਕਾਗਜ਼ 'ਤੇ ਬਣਾਉਣੀ ਹੈ, ਪੱਕੇ ਕਾਗਜ਼ 'ਤੇ ਬਣਾਉਣੀ ਹੈ।
ਹੂੰ ਹੂੰ ਮਤਲਬ ਲੀਗਲ ਡਾਕੂਮੈਂਟ ਜਿਹਨੂੰ ਕਹਿ ਦਿੰਦੇ ਆ।
ਹਾਂ, ਕੋਈ ਨਹੀਂ ਹੈ, ਕਾਨੂੰਨ ਦੇ ਵਿੱਚ ਲਿਖਿਆ ਵਸੀਅਤ ਬਣਾਉਣੀ ਹੈ, ਕਿਤੇ ਵੀ ਬਣਾ ਸਕਦੇ ਹੋ। ਇੱਕ ਕੈਨੇਡਾ ਦਾ ਕੇਸ ਹੈ ਬੜਾ ਇੰਪੋਰਟੈਂਟ ਕਿ ਇੱਕ ਫਾਰਮਰ ਆਪਣਾ ਟਰੈਕਟਰ ਵਾਹ ਰਿਹਾ ਸੀਗਾ, ਕਿਤੇ ਚਿੱਕੜ ਆਇਆ, ਉਹਦਾ ਟਰੈਕਟਰ ਉਲਟ ਗਿਆ। ਉਹਨੂੰ ਲੱਗਿਆ ਕਿ ਯਾਰ ਮੈਂ ਮਰ ਜਾਣਾ ਤੇ ਮੈਂ ਕਰਾਂ ਕੀ, ਤੇ ਟਰੈਕਟਰ ਦਾ ਫੈਂਡਰ ਡਿੱਗਿਆ ਪਿਆ ਸੀਗਾ। ਉਸ ਬੰਦੇ ਨੇ ਚਿੱਕੜ ਲੈ ਕੇ ਉਂਗਲ ਦੇ ਨਾਲ ਟਰੈਕਟਰ 'ਤੇ ਲਿਖਤਾ ਜੋ ਵੀ ਉਹਦੀ ਵਿਲ ਸੀਗੀ।
ਜੀ।
ਉਹ ਵਿਲ ਹੁਣ ਤੱਕ ਜੋ ਮੈਂ ਅਕੈਡਮਿਕ ਪੜ੍ਹਿਆ, ਉਹਨਾਂ ਨੇ ਕੈਨੇਡਾ 'ਚ ਇਹ ਸੈਂਪਲ ਸੰਭਾਲ ਕੇ ਰੱਖੀ ਹੈ, ਔਰ ਉਹ ਜਿਹੜਾ ਫੈਂਡਰ ਸੀਗਾ ਜੋ ਉਹਦੇ 'ਚ ਉਸ ਬੰਦੇ ਨੇ ਲਿਖਿਆ ਸੀਗਾ, ਉਹਦੀ ਦੀ ਤਮੀਲ ਹੋ ਗਈ।
ਹੂੰ
ਸੋ ਤੁਸੀਂ ਦੇਖੋ ਵੀ ਉਹਨੇ ਆਪਣੀ ਆਖਰੀ ਵਿਸ਼ ਜਿਹੜੀ ਸੀ ਮਿੱਟੀ ਦੇ ਨਾਲ ਫੈਂਡਰ 'ਤੇ ਲਿਖਤੀ ਤੇ ਉਹ ਪੜ੍ਹੀ ਜਾਂਦੀ ਸੀ। ਤਾਂ ਉਹਨਾਂ ਨੇ ਕਿਹਾ ਜੀ ਜੋ ਇਹਨੇ ਲਿਖਿਆ ਇੱਦਾਂ ਹੀ ਇਹਦੀ ਤਮੀਲ ਹੋਏਗੀ।
ਠੀਕ ਹੈ। ਇੱਕ ਇੱਕ ਛੋਟੀ ਜਿਹੀ ਗੱਲ ਦੱਸ ਦਿਓ ਵੀ ਜੇ ਮੰਨ ਲਓ ਕੋਈ ਬਜ਼ੁਰਗ ਨਹੀਂ ਦੇਣਾ ਚਾਹੁੰਦਾ ਤਾਂ ਉਹਦੇ ਲਈ ਵੀ ਫਿਰ ਉਹਨੂੰ ਵਿਲ ਤਿਆਰ ਕਰਨੀ ਪਊਗੀ ਫਿਰ?
ਨਹੀਂ ਦੇਖੋ,
ਮੰਨ ਲਓ ਉਹ ਆਪਣੇ ਬੱਚਿਆਂ ਨੂੰ ਨਹੀਂ ਦੇਣਾ ਚਾਹੁੰਦਾ, ਉਹਦੀ ਉਹਦੇ ਬੱਚਿਆਂ ਨਾਲ ਮੱਤ ਨਹੀਂ ਮਿਲਦੀ, ਉਹ ਚਾਹੁੰਦਾ ਕਿ ਨਹੀਂ ਮੈਂ ਆਪਣੀ ਜ਼ਮੀਨ ਜਾਇਦਾਦ ਇਹਨਾਂ ਨੂੰ ਨਹੀਂ ਦੇਣੀ, ਤਾਂ ਫਿਰ ਉਹ ਕੀ ਕਰਕੇ ਜਾਵੇ?
ਉਹ ਆਪਣੀ ਜ਼ਮੀਨ ਕਿਤੇ ਦਾਨ ਕਰਕੇ ਜਾ ਸਕਦਾ।
ਹਾਂ, ਕਿਸੇ ਗੁਰਦੁਆਰਾ ਸਾਹਿਬ ਨੂੰ ਜਾਂ ਕਿਸੇ ਐਨਜੀਓ ਵਗੈਰਾ ਨੂੰ।
ਉਹ ਕਹੇਗਾ ਜੀ ਮੈਂ ਗੁਰਦੁਆਰਾ ਸਾਹਿਬ ਨੂੰ ਦੇਤੀ, ਮੈਂ ਐਨ ਜੀ ਓ ਨੂੰ ਦੇ ਦਿੱਤੀ, ਉਹਦੀ will ਬਣਾ ਦੇ, ਉਹਦੇ 'ਚ ਲਿਖ ਦੇ ਕਿ ਵੀ ਮੈਂ ਇਹ ਗੁਰਦੁਆਰਾ ਸਾਹਿਬ ਨੂੰ ਜਾਂ ਐਨ ਜੀ ਓ ਨੂੰ ਕਿਸੇ ਨੂੰ ਦੇਤੀ, ਤੇ ਜਾਂ ਮੈਂ ਕੋਈ ਇੱਥੇ ਜਿਹੜੇ ਬੰਦੇ ਅਨਾਥ ਬੱਚੇ ਉਹਨਾਂ ਵਾਸਤੇ ਇੱਥੇ ਕੁਛ ਵੀ ਬਣ ਜੇ, ਤਾਂ ਉਹ ਉਹਦੇ ਨਾਂ 'ਤੇ ਕਰ ਜੇਗਾ।
ਹੂੰ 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 ਬਿਲਕੁਲ ਠੀਕ ਹੈ।
ਲੇਕਿਨ ਉਹ ਹੋਵੇ, ਹਵਾ 'ਚ ਨਾ ਹੋਵੇ ਵੀ ਮੈਂ ਗੁਰਦੁਆਰਾ ਸਾਹਿਬ ਦੇ ਨਾਂ 'ਤੇ ਕਰਤੀ ਨਾ, ਉਹ ਲਿਖੇ ਜੀ ਮੈਂ ਜਿਹੜਾ ਗੁਰਦੁਆਰਾ ਸਿੰਘ ਸ਼ਹੀਦਾਂ ਫਲਾਣਾ ਸੁਹਾਣਾ ਮੋਹਾਲੀ ਹੈਗਾ ਇਹਦੇ ਨਾਂ 'ਤੇ ਕਰਕੇ ਜਾ ਰਿਹਾ।
ਹੂੰ ਬਿਲਕੁਲ ਠੀਕ ਹੈ।
ਔਰ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲਿਆ, ਸੁਪਰੀਮ ਕੋਰਟ ਸਾਡੀ ਨੇ ਜੱਜਮੈਂਟਾਂ ਦੇਤੀਆਂ, ਕਰਨਾਟਕਾ ਹਾਈ ਕੋਰਟ ਦੀ ਜੱਜਮੈਂਟ ਹੁਣੇ ਆਈ ਹੈ ਇਸੇ ਗੱਲ ਦੇ ਉੱਤੇ।
ਹੂੰ
ਉਹਨਾਂ ਨੇ ਕਿਹਾ ਜਿੱਥੋਂ ਤੱਕ ਹੋ ਸਕੇ ਵਿਲਾਂ ਦੇ ਝਗੜੇ ਤਾਂ ਚੱਲਦੇ ਹੀ ਨੇ, ਜੇ ਹੋ ਸਕੇ ਤਾਂ ਆਪਣੀ ਵਿਲ ਜਿਹੜੀ ਹੈ ਇੱਕ ਤਾਂ ਬਣਾਓ ਵੀਡੀਓ ਰਾਹੀਂ।
ਹੂੰ ਹੂੰ
ਮੈਂ ਆਪਣੇ ਸਾਹਮਣੇ ਵੀਡੀਓ ਰੱਖ ਲਿਆ ਤੇ ਮੈਂ ਆਪਣੀ ਵਿਲ ਲਿਖੀ, ਉਹ ਸਾਹਮਣੇ ਉਹ ਦਿਖ ਰਿਹਾ ਕਿ ਮੈਂ ਆਪਣੀ ਵਿਲ ਲਿਖ ਰਿਹਾ ਤੇ ਮੈਂ ਵਿਲ ਤੇ ਦਸਤਖਤ ਕਰ ਰਿਹਾ।
ਆਪ ਲਿਖ ਰਹੇ ਹਾਂ, ਬਿਲਕੁਲ ਠੀਕ ਹੈ।
ਇੱਕ ਇਹ ਹੈ। ਦੂਜੀ ਇੱਕ ਇਹਤਿਆਤ ਹੋਰ ਆ ਗਈ ਹੁਣ ਜਿਹੜੀ ਲੇਟੈਸਟ ਹੈ, ਉਹ ਮੈਂ ਉੱਥੇ ਕਹਿੰਦਾ ਮੈਨੂੰ ਮੈਂ ਚੰਡੀਗੜ੍ਹ ਨੂੰ ਅਸੀਂ ਹੁਣ ਇੱਕ ਮੰਗ ਪੱਤਰ ਵੀ ਦੇ ਰਹੇ ਹਾਂ ਕਿ ਸਾਨੂੰ ਇਹ ਸਹੂਲਤ ਇੱਥੇ ਦਿੱਤੀ ਜਾਵੇ ਕਿ ਜੇ ਮੈਂ ਆਪਣੀ ਵਸੀਅਤ ਕਰਾਉਣ ਜਾਂਦਾ, ਮੈਂ ਆਪਣੀ ਵਸੀਅਤ ਵੀਡੀਓ ਰਾਹੀਂ ਬੋਲ ਕੇ ਰਿਕਾਰਡ ਮੇਰੀ ਹੋ ਜੇ, ਮੈਂ ਉਹਦੇ ਤਹਿਸੀਲਦਾਰ ਸਾਹਮਣੇ ਕਹਾਂ ਕਿ ਦੇਖੋ ਜੀ ਮੇਰਾ ਮਕਾਨ ਹੈ ਦੋ ਸੌ ਚੌਵੀ ਨੰਬਰ, ਇਹ ਮੈਂ ਆਪਣੇ ਮੁੰਡੇ ਦੇ ਨਾਂ 'ਤੇ ਕਰਤਾ, ਆਹ ਮੈਂ ਆਪਣੇ ਕੁੜੀ ਦੇ ਕਰਤਾ, ਆਹ ਮੈਂ ਆਪਣੀ ਬੀਵੀ ਦੇ ਕਰਤਾ, ਜਾਂ ਆਹ ਮੈਂ ਗੁਰਦੁਆਰਾ ਸਾਹਿਬ ਕਰ ਦਿੱਤਾ।
ਹੂੰ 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 ਹੂੰ
ਉੱਥੇ ਇੱਕ ਵੀਡੀਓ 'ਚ ਵੀ ਆ ਰਿਹਾ, ਮੇਰੀ ਹੈਂਡਰਾਈਟਿੰਗ ਵੀ ਹੈ, ਮੇਰੇ ਦਸਤਖਤ ਵੀ ਹੈ, ਤਾਂ ਉਹਦੇ ਨਾਲ ਉਹਦਾ ਮੁੱਲ ਬਹੁਤ ਵੱਧ ਜਾਂਦਾ।
ਬਿਲਕੁਲ ਠੀਕ ਹੈ ਜੀ।
ਹਾਲਾਂਕਿ ਇਹਨਾਂ ਸਾਰੀਆਂ ਇਹਤਿਆਤਾਂ ਤੋਂ ਬਾਅਦ ਵੀ ਕੋਈ ਗਰੰਟੀ ਨਹੀਂ ਕਿ ਤੁਹਾਡੀ ਇੱਕ ਨਕਲੀ ਵਿਲ ਕੋਈ ਹੋਰ ਪੇਸ਼ ਕਰ ਦੇ।
ਹੂੰ ਠੀਕ ਹੈ। ਹੁਣ ਆਪਾਂ ਅਗਲੇ ਟੌਪਿਕ ਵੱਲ ਵਧ ਜਾਂਦੇ ਹਾਂ। Power of attorney ਵੀ ਇਹੋ ਜਿਹਾ ਹੀ ਮਸਲਾ ਹੈ। ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਬੈਠੇ ਜੋ ਲੋਕ ਨੇ ਉਹਨਾਂ ਨੂੰ ਖਾਸ ਕਰਕੇ ਆਪਣੀ ਜ਼ਮੀਨ ਜਾਇਦਾਦ ਨੂੰ ਰੈਂਟ ਦੇ ਉੱਤੇ ਦੇਣ ਦੇ ਲਈ, ਵੇਚਣ ਦੇ ਲਈ Power of Attorney ਦੇਣੀ ਪੈਂਦੀ ਹੈ। Power of Attorney ਦੇਣ ਦਾ ਸਹੀ ਵੇ ਕੀ ਹੈ?
ਦੇਖੋ, Power of Attorney ਨੂੰ ਜਿਹਨੂੰ ਆਪਾਂ ਮੁਖਤਿਆਰਨਾਮਾ ਕਹਿੰਦੇ ਆ, ਇਹ ਬਣਾਈ ਤਾਂ ਸੀ ਆਦਮੀ ਦੀ ਸਹੂਲਤ ਲਈ।
ਜੀ।
ਬੰਦਾ ਕੈਨੇਡਾ ਬੈਠਾ, ਅਮਰੀਕਾ ਬੈਠਾ, ਯੂਰਪ ਬੈਠਾ, ਉਹਨੇ ਜ਼ਮੀਨ ਵੇਚਣੀ ਹੈ, ਜਾ ਨਹੀਂ ਸਕਦਾ, ਤੇ ਉਹਨੂੰ ਇਹ ਸਹੂਲਤ ਚਾਹੀਦੀ ਹੈ।
ਹੂੰ ਜੀ।
ਠੀਕ ਹੈ। ਸੋ ਤੁਸੀਂ ਗੱਲ ਮੇਰੀ ਧਿਆਨ ਨਾਲ ਸੁਣੋ, ਜਿਹੜੀ ਵਸੀਅਤ ਹੈ ਆਪਾਂ ਉਸ ਬੰਦੇ ਨੂੰ ਸਿਰਫ ਜਿਹਨੂੰ Power of Attorney ਦੇਣੀ ਹੈ ਉਹ ਇੰਨੀ ਕੁ ਦਈਏ ਜਿਹਨੂੰ ਅਸੀਂ ਕਹਿੰਦੇ ਆ S P A, special power of attorney, ਜਿਹੜੀ ਖਾਲੀ ਇੱਕ ਪਰਪਸ ਲਈ ਬਣੀ ਹੋਵੇ।
ਹੂੰ ਹੂੰ।
ਮੈਂ ਕਹਿਣਾ ਜੀ ਮੈਂ ਆਪਣੀ ਜ਼ਮੀਨ ਰਾਮ ਕੁਮਾਰ ਨੂੰ ਵੇਚੀ ਹੈ, ਮੈਂ ਬਿਆਨਾ ਵੀ ਕੀਤਾ, ਮੇਰੇ ਦਸਤਖਤ ਹੋਏ ਹੋਏ ਨੇ, ਲੇਕਿਨ ਇਹਦੀ ਰਜਿਸਟਰੀ ਕਰਾਉਣ ਦੇ ਲਈ ਮੈਂ ਨਹੀਂ ਆ ਸਕਦਾ ਤੇ ਮੈਂ ਮੁਖਤਿਆਰੇ ਖਾਸ ਦੇ ਰਿਹਾ ਜਿਹੜਾ ਮੇਰੇ ਨਾਂ ਤੇ ਆ ਕੇ ਉੱਥੇ ਦਸਤਖਤ ਕਰ ਜਾਏਗਾ।
ਹੂੰ ਹੂੰ ਇਹ ਕਿੰਨੇ ਪ੍ਰਕਾਰ ਦੀ ਹੁੰਦੀ ਹੈ Power of Attorney?
ਇਹ ਦੋ ਹੈ ਬੇਸਿਕਲੀ ਮੋਟੀਆਂ ਜੀਆਂ, ਮੁਖਤਿਆਰੇ ਆਮ ਤੇ ਮੁਖਤਿਆਰੇ ਖਾਸ।
ਖਾਸ।
ਮੁਖਤਿਆਰੇ ਆਮ ਦੇ ਵਿੱਚ ਤਾਂ ਆਪਾਂ ਸਾਰੇ ਰਾਈਟ ਦੇ ਦਿੰਦੇ ਆ, ਲੇਕਿਨ ਹੁਣ ਉੱਥੇ ਵੀ ਇਹ ਆ ਗਿਆ ਕਿ ਅਸੀਂ ਉਹ ਕਹਿੰਦੇ ਆ ਕਿ ਜੀ ਇਹਦੇ ਵਿੱਚ ਸੇਲ ਦਾ ਰਾਈਟ ਨਹੀਂ ਦੇਣਾ।
ਹੂੰ ਹੂੰ
ਮੈਂ ਮੁਖਤਿਆਰ ਆਮ ਦਿੱਤਾ, ਮੈਂ ਉਹਦੀ ਮੁਖਤਿਆਰਨਾਮੇ ਦੇ ਹੇਠ ਪਹਿਲੀ ਲਾਈਨ ਇਹ ਲਿਖੀ ਕਿ ਇਸ ਮੁਖਤਿਆਰਨਾਮੇ ਦੇ ਵਿੱਚ ਮੈਂ ਕੋਈ ਇਸ 'ਚ ਵੀ ਇਹਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਮੈਂਸ਼ਨ ਹੈ ਉਹਨੂੰ ਵੇਚਣ ਦਾ ਅਧਿਕਾਰ ਨਹੀਂ ਦੇ ਰਿਹਾ।
ਹੂੰ
ਮੈਂ ਦੇ ਰਿਹਾ ਅਧਿਕਾਰ ਕਿ ਸੇਲ ਬਿਆਨਾ ਮੈਂ ਕਰਾਂਗਾ ਤੇ ਜੇ ਮੈਂ ਨਾ ਆ ਸਕਿਆ ਤਾਂ ਮੇਰੇ ਨਾਂ ਤੇ ਦਸਤਖਤ ਕਰਨ ਆ ਮੇਰਾ ਰਿਸ਼ਤੇਦਾਰ ਆ ਬੰਦਾ ਜੋ ਵੀ ਆਏਗਾ। ਸੋ ਉਹਨੂੰ ਅਸੀਂ ਮੁਖਤਿਆਰ ਦਿੱਤਾ ਖਾਲੀ ਉੱਥੇ ਜਾ ਕੇ ਦਸਤਖਤ ਕਰਨ ਲਈ, ਬਾਕੀ ਕੰਮ ਜਿਹੜਾ ਉਹ ਮਾਲਕ ਨੇ ਕਰਨਾ।
ਠੀਕ ਹੈ। ਹੂੰ
ਦੋ ਹਜ਼ਾਰ ਗਿਆਰਾਂ 'ਚ ਵੈਸੇ ਵੀ ਹਿੰਦੁਸਤਾਨ ਦੇ ਅੰਦਰ ਸੁਪਰੀਮ ਕੋਰਟ ਦੀ ਜੱਜਮੈਂਟ ਆ ਗਈ ਸੀ ਜਿਹੜੀ ਜਿਹਨੇ ਬਲੈਕ ਮਾਰਕੀਟਿੰਗ ਆਫ ਪ੍ਰਾਪਰਟੀ ਤੇ ਰੋਕ ਲਾਤੀ। ਹੁੰਦਾ ਕੀ ਸੀ, ਇੱਕ ਬੰਦਾ ਆਇਆ, ਉਹ ਇੱਕ ਦਲਾਲ ਨੂੰ ਵੇਚ ਗਿਆ ਜ਼ਮੀਨ ਦੋ ਕਰੋੜ ਦੀ, ਦਲਾਲ ਨੇ ਅੱਗੇ ਬਿਆਨਾ ਕਰਤਾ ਕਿਸੇ ਦੇ ਨਾਲ ਢਾਈ ਕਰੋੜ ਦਾ, ਢਾਈ ਕਰੋੜ ਵਾਲੇ ਨੇ ਅੱਗੇ ਬਿਆਨਾ ਕਰਤਾ ਤਿੰਨ ਕਰੋੜ ਦਾ, ਐਂ ਕਰਕੇ ਉਹ ਮੁਖਤਿਆਰੇ ਖਾਸ ਤੇ ਚੱਲੀ ਗਿਆ ਕੰਮ ਤੇ ਮੁੜ ਕੇ ਉਹਦੀ ਰਜਿਸਟਰੀ ਹੋ ਗਈ।
ਹੂੰ
ਇਹਦੇ ਵਿੱਚ ਬੜੇ ਫਰਾਡ ਹੋਏ, ਬੜੇ ਮੁਕੱਦਮੇ ਹੋਏ।
ਹੂੰ
ਹੁਣ ਕਚਹਿਰੀ ਨੇ ਬੰਦ ਕਰਤੀਆਂ, ਹੁਣ ਮਾਲਕ ਡਾਇਰੈਕਟ ਇੱਕ ਬੰਦੇ ਨੂੰ ਦਊਗਾ, ਐਂਡ ਆਫ the matter. ਉਹ ਜਿਹੜੇ ਬਿਆਨੇ ਤੇ ਬਿਆਨਾ ਜਿਹਨੂੰ ਕਹਿੰਦੇ ਆ ਉਹ ਬੈਨ ਹੋ ਚੁੱਕਾ ਹੈ। ਜੇ ਕੋਈ ਕਰਦਾ ਤੇ ਉਹ ਗਲਤ ਹੈ, ਉਹ ਨਜਾਇਜ਼ ਹੈ।
ਹੂੰ ਤੇ ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਕਿ ਤੁਸੀਂ ਕਿਸੇ ਨੂੰ Power of Attorney ਦਿੱਤੀ ਹੈ ਸਿਰਫ ਉਹਨੂੰ ਰੈਂਟ ਤੇ ਚੜਾਉਣ ਲਈ ਤਾਂ ਜਾਂ ਉਹਨੂੰ ਸੇਲ ਕਰਨ ਦੇ ਲਈ ਵੀ ਵੇਚੂੰਗਾ ਮੈਂ, ਤੇ ਨਾਲ ਹੀ ਜਿਹੜਾ ਇੱਕ ਮਸਲੇ ਹੋਰ ਤਰ੍ਹਾਂ ਦੇ ਵੀ ਸਾਹਮਣੇ ਆਉਂਦੇ ਨੇ ਕਿ ਇੱਥੇ ਜਿਹੜਾ ਕੋਲੇ Power of Attorney ਹੁੰਦਾ ਉਹ ਲੋਕਾਂ ਤੋਂ ਪੈਸੇ ਲੈ ਲੈਂਦੇ ਆ ਵੀ ਅਸੀਂ ਭਾਈ ਇਹ ਜਗ੍ਹਾ ਵੇਚ ਰਹੇ ਹਾਂ, ਬਾਅਦ ਦੇ ਵਿੱਚ ਮਾਲਕ ਕਹਿੰਦਾ ਕਿ ਮੈਂ ਵੇਚਣੀ ਨਹੀਂ, ਉਹਦੇ ਪੈਸੇ ਫੇਰ ਖਰਾਬ ਹੋ ਜਾਂਦੇ ਆ।
ਇਹਦੇ 'ਚ ਇਸ ਤਰ੍ਹਾਂ ਹੈ ਕਿ ਇੱਕ ਤਾਂ ਇਹ ਹੈ ਕਿ ਆਪਾਂ ਰੈਵਨਿਊ ਰਿਕਾਰਡ 'ਚ ਜਾ ਕੇ ਦਰਖਾਸਤ ਲਾ ਸਕਦੇ ਹਾਂ, ਉਹਦੇ ਵਿੱਚ ਐਡ ਹੋ ਜਾਏਗੀ ਰੈਵਨਿਊ ਰਿਕਾਰਡ ਦੇ ਵਿੱਚ, ਜਿਹਦੇ 'ਚ ਮੈਂ ਲਿਖ ਦੇਣਾ ਕਿ ਮੇਰਾ ਇਹ ਬਿਆਨ ਇਹਦੇ ਵਿੱਚ ਮੈਂ ਜੋੜ ਰਿਹਾ ਕਿ ਇਸ ਜ਼ਮੀਨ ਜਾਇਦਾਦ ਨੂੰ ਮੇਰੇ ਤੋਂ ਬਿਨਾਂ ਕਿਸੇ ਹਾਲਾਤਾਂ ਦੇ ਵਿੱਚ ਵੇਚਿਆ ਨਾ ਜਾਵੇ।
ਜੀ। ਹੂੰ ਹੂੰ
ਜੇ ਮੈਂ ਕਿਸੇ ਨੂੰ ਦਿਆਂਗਾ ਮੁਖਤਿਆਰ ਦਸਤਖਤ ਕਰਨ ਲਈ ਤਾਂ ਮੈਂ ਪਹਿਲੇ ਤੁਹਾਨੂੰ ਨਾਲ ਭੇਜਾਂਗਾ, ਤੁਸੀਂ ਉਹਨੂੰ ਟੈਲੀ ਕਰਕੇ ਦਿਓ। ਤਾਂ ਉਹ ਉਹ ਇੱਕ ਰੈਵਨਿਊ ਰਿਕਾਰਡ 'ਚ ਲੱਗ ਗਿਆ। ਹੁਣ ਜਦੋਂ ਰਾਮ ਕੁਮਾਰ ਨੇ ਜ਼ਮੀਨ ਖਰੀਦਣੀ ਹੈ, ਉਹਨੇ ਕਹਿਣਾ ਵੀ ਸੁਰਿੰਦਰ ਸਿੰਘ ਜ਼ਮੀਨ ਕਿੱਦਾਂ ਦੀ, ਉਹਨੇ ਕਹਿਣਾ ਜੀ ਇੰਨੇ ਦੀ ਵੇਚਣੀ ਹੈ। ਸੁਰਿੰਦਰ ਸਿੰਘ ਕੋਲ ਮੁਖਤਿਆਰਨਾਮਾ ਹੈ, ਉਹ ਜਿਹੜਾ ਬੰਦੇ ਨੇ ਖਰੀਦਣੀ ਹੈ ਉਹ ਰੈਵਨਿਊ ਰਿਕਾਰਡ ਚੈੱਕ ਕਰੇ, ਜੇ ਉੱਥੇ ਆਹ ਲੱਗੀ ਹੈ ਦਰਖਾਸਤ ਉਹਦੀ, ਤਾਂ ਉਹਨੇ ਕਹਿਣਾ ਭਾਈ ਤੇਰੇ ਕੋਲ ਤਾਂ ਹੱਕ ਹੀ ਕੋਈ ਨਹੀਂ ਹੈਗਾ, ਤੂੰ ਤਾਂ ਮਾਲਕ ਨਾਲ ਮੇਰੀ ਗੱਲ ਕਰਾ ਸਿੱਧਾ, ਮੈਂ ਬਿਆਨਾ ਮਾਲਕ ਨਾਲ ਕਰਨਾ।
ਹਾਂ
ਸੇਲ ਪਰਚੇਜ਼ ਆਪਾਂ ਮੁਖਤਿਆਰ ਨਾਲ ਨਹੀਂ ਕਰਨੀ।
ਹੂੰ
ਔਰ ਦੂਜਾ, ਬਾਹਰ ਬੈਠੇ ਬੰਦੇ ਨੇ ਕੋਸ਼ਿਸ਼ ਕਰਕੇ ਸਾਨੂੰ ਪੱਤਰਾਚਾਰ ਵੀ ਕਰ ਲੈਣਾ ਚਾਹੀਦਾ।
ਹੂੰ
ਜਿਹੜਾ ਬੰਦਾ ਖਰੀਦਣਾ ਚਾਹੁੰਦਾ ਉਹਦੇ ਕੋਲੋਂ ਦਰਖਾਸਤ ਮੰਗਾ ਲੇ। ਮੈਂ ਕੈਨੇਡਾ ਬੈਠਾ, ਮੈਂ ਕਹਿੰਦਾ ਮੈਨੂੰ ਚਿੱਠੀ ਲਿਖ, ਤੂੰ ਈਮੇਲ ਪਾ, ਹਾਰਡ ਕਾਪੀ ਪਾ, ਲਿਖ ਵੀ ਤੂੰ ਕੀ ਕਰਨਾ ਚਾਹੁੰਦਾ, ਮੈਂ ਤੈਨੂੰ ਆਪਣੀਆਂ ਕੰਡੀਸ਼ਨਾਂ ਦੱਸਾਂਗਾ, ਫਿਰ ਤੂੰ ਪੈਸਾ ਮੇਰੇ ਨਾਲ ਟਰਾਂਸਫਰ ਕਰਾਉਣਾ, ਬਿਆਨਾ ਹੋ ਜਾਏਗਾ। ਬਿਆਨੇ ਤੇ ਬਾਅਦ ਮੈਂ ਫਿਰ ਰੈਵਨਿਊ ਰਿਕਾਰਡ ਵਾਲਿਆਂ ਨੂੰ ਲਿਖਣਾ ਕਿ ਜੀ ਮੈਂ ਇਹ ਜ਼ਮੀਨ ਰਾਮ ਕੁਮਾਰ ਨਾਲ ਬਿਆਨਾ ਕਰ ਲਿਆ, ਇਹ ਰਾਮ ਕੁਮਾਰ ਨੂੰ ਵੇਚੀ ਜਾਵੇ ਤੇ ਪੈਸੇ ਦੇ ਬਾਰੇ ਮੈਂ ਇੱਦਾਂ ਪੈਸੇ ਲਏ ਨੇ ਦੇ ਦੇ।
ਹੂੰ
ਲੇਕਿਨ ਸਮੱਸਿਆ ਆਪਣੇ ਮੁਲਕ 'ਚ ਕੀ ਹੈ ਕਿ ਜਿਹੜਾ ਆਪਾਂ ਸ਼ਾਰਟਕੱਟ ਲੱਭ ਲੈਂਦੇ ਹਾਂ, ਬੰਦਾ ਕਹਿੰਦਾ ਯਾਰ ਮੈਂ ਤਾਂ ਉਹਦੇ ਮੇਰੇ ਕੋਲ ਮੁਖਤਿਆਰ ਹੈਗਾ, ਮੈਂ ਮੁਖਤਿਆਰ ਹਾਂ ਫਲਾਣੇ ਬੰਦੇ ਦਾ, ਆ ਮੈਂ ਦਸਤਖਤ ਕਰਤੇ ਪੈਸੇ ਦੇ ਦਿਓ।
ਹੂੰ
ਇਸ ਕੰਮ ਤੋਂ ਬਚਣਾ ਚਾਹੀਦਾ। ਮੁਖਤਿਆਰ ਦੇ ਖਾਲੀ ਮੁਖਤਿਆਰਨਾਮੇ ਦੇ ਉੱਤੇ ਉਹ ਤਾਂ ਖਰੀਦਦਾਰ ਨੂੰ ਇਹ ਵੀ ਨਹੀਂ ਪਤਾ ਵੀ ਜਿਹੜਾ ਮੁਖਤਿਆਰਨਾਮਾ ਹੈ ਇਹ ਅਸਲੀ ਹੈ, ਨਕਲੀ ਹੈ, ਜੈਨੂਅਨ ਹੈ, ਫਰਾਡ ਹੈ, ਕੀ ਹੈ।
ਹੂੰ ਪਿਛਲੇ ਪਿਛਲੇ ਸਮੇਂ ਦੇ ਵਿੱਚ ਇਹੋ ਜਿਹਾ ਕੇਸ ਵੀ ਇੱਕ ਆਇਆ, ਇੱਕ ਐਨ ਆਰ I ਨੇ ਐਮ ਐਲ ਐਸ ਦੇ ਉੱਤੇ ਵੀ ਦੋਸ਼ ਲਾਏ ਕਿ ਮੇਰੀ ਜਿਹੜੀ ਕੋਠੀ ਆ ਉਹ ਦੱਬ ਲਈ। ਤਾਂ ਇਹੋ ਜਿਹੇ ਮਸਲੇ ਹੁੰਦੇ ਨੇ ਜ਼ਿਆਦਾਤਰ। ਜਿਹੜੇ ਐਨ ਆਰ ਆਈਜ਼ ਨੇ ਉਹਨਾਂ ਦੀ ਜ਼ਮੀਨ ਜਦੋਂ ਇੱਥੇ ਪਈ ਆ, ਉਹਨਾਂ ਦੇ ਮਨ ਦੇ ਵਿੱਚ ਡਰ ਹੀ ਰਹਿੰਦਾ ਕਿ ਸਾਡੀ ਕੋਈ ਜ਼ਮੀਨ ਦੱਬ ਹੀ ਨਾ ਲਵੇ, ਸਾਡੀ ਕੋਈ ਕੋਠੀ ਨਾ ਦੱਬ ਲੇ।
ਬਿਲਕੁਲ ਠੀਕ ਹੈ, ਲੇਕਿਨ ਪਹਿਲੀ ਗੱਲ ਹੈ ਕਿ ਵੇਚਣੇ ਦੇ ਉੱਤੇ ਤਾਂ ਆਪਣਾ ਰੈਵਨਿਊ ਡਿਪਾਰਟਮੈਂਟ 'ਚ ਕਾਗਜ਼ ਲਾ ਦਿਓ ਨਾ ਵੀ ਮੈਂ ਰਾਮ ਕੁਮਾਰ ਹਾਂ, ਮੈਂ ਸ਼ਾਮ ਕੁਮਾਰ ਹਾਂ, ਮੈਂ ਸੁਰਿੰਦਰ ਸਿੰਘ ਹਾਂ, ਮੈਂ ਕੈਨੇਡਾ ਚਲਾ ਗਿਆ, ਇੱਥੇ ਮੇਰਾ ਮਕਾਨ ਪਿਆ, ਮੈਂ ਨਾ ਕਿਸੇ ਨੂੰ ਮੁਖਤਿਆਰ ਦਿੱਤਾ ਤੇ ਨਾ ਮੇਰਾ ਤਾਂ ਵੇਚਣ ਦਾ।
ਹੂੰ ਹੂੰ
ਜਦ ਮੇਰਾ ਹੋਊਗਾ ਮੈਂ ਪਹਿਲੇ ਰੈਵਨਿਊ ਮਹਿਕਮੇ ਨੂੰ ਦੱਸੂਗਾ ਕਿ ਜੀ ਉਹਦੇ ਬਾਅਦ ਵੇਚਾਂਗਾ।
ਉਹ ਤੋਂ ਬਾਅਦ ਵੇਚਾਂਗੇ।
ਤਾਂ ਜਿਹੜਾ ਖਰੀਦਦਾਰ ਹੈ ਉਹਨੂੰ ਵੀ ਤਾਂ ਉਨੀ ਸਮਝ ਚਾਹੀਦੀ ਨਾ। ਮਤਲਬ ਮੇਰੇ ਕਹਿਣ ਦਾ ਇਹ ਹੈ ਵੀ ਖਰੀਦਦਾਰ ਨੂੰ ਵੀ ਜਾਗਰੂਕ ਖਰੀਦਦਾਰ ਬਣਨਾ ਪੈਣਾ।
ਹੂੰ
ਜੇ ਉਹ ਅੱਖਾਂ ਮੀਟ ਕੇ ਮੁਖਤਿਆਰ ਨੂੰ ਪੈਸੇ ਦੇ ਦੇਗਾ ਤੇ ਬਾਅਦ ਚੋਂ ਅਸਲੀ ਮਾਲਕ ਮੁੱਕਰ ਗਿਆ ਤੇ ਤੁਹਾਡੇ ਕੋਲ ਕੋਈ ਬਚਾਓ ਨਹੀਂ, ਫਿਰ ਕਚਹਿਰੀਆਂ 'ਚ ਪਰਚੇ ਧੋਖਾਧੜੀ ਦੇ ਕਰਕੇ ਸਾਲੋਂ ਬੱਧੀ ਧੱਕੇ ਖਾਈ ਜਾਓ।
ਹੂੰ ਹੂੰ
ਇਸ ਕਰਕੇ ਜਾਗਰੂਕ ਗ੍ਰਾਹਕ ਬਣੋ, ਆਪਣਾ ਜਿਹੜੀ ਜ਼ਮੀਨ ਖਰੀਦਣੀ ਆ ਉਹਦਾ ਮਾਲਕ ਲੱਭੋ, ਉਹਦੀ ਇੱਕ ਲੀਗਲ ਰਿਪੋਰਟ ਕਿਸੇ ਵਕੀਲ ਤੋਂ ਬਣਵਾ ਕੇ ਲੈ ਲਓ, ਜਿਹੜਾ ਦੱਸੂਗਾ ਜੀ ਕਾਗਜ਼ਾਂ ਦੇ ਵਿੱਚ ਆਹ ਬੰਦਾ ਮਾਲਕ ਹੈ, ਇਹਦੇ ਨਾਲ ਦੇ ਉੱਤੇ ਇਹ ਲੱਗੀ ਹੈ ਕੰਡੀਸ਼ਨ ਕਿ ਜੀ ਬਿਨਾਂ ਇਹਦੀ ਹਾਮੀ ਦੇ ਜ਼ਮੀਨ ਨਹੀਂ ਵਿਕੂਗੀ।
ਹੂੰ ਹੂੰ
ਲੇਕਿਨ ਜੇ ਤੁਸੀਂ ਅੱਖਾਂ ਮੀਟ ਕੇ ਤੁਹਾਨੂੰ ਬੰਦਾ ਆਉਂਦਾ ਬਿਆਨਾ ਲੈ ਕੇ, ਉਹ ਨਾਰਮਲੀ ਕਹਿੰਦਾ ਜੀ ਇਹ ਤਾਂ ਐਨ ਆਰ ਆਈ ਦੀ ਕੋਠੀ ਹੈ, ਕੋਠੀ ਤਾਂ ਛੇ ਕਰੋੜ ਦੀ ਹੈ, ਮੈਂ ਤੁਹਾਨੂੰ ਪੰਜ ਕਰੋੜ 'ਚ ਦਵਾ ਦੂੰ, ਤੁਸੀਂ ਬਿਆਨਾ ਕਰੋ ਪੰਜਾਹ ਲੱਖ ਦਾ।
ਹੂੰ ਹੂੰ
ਉਹ ਬੰਦਾ ਕਹਿੰਦਾ ਮੈਨੂੰ ਕਰੋੜ ਬਚਦਾ, ਉਹ ਕਰੋੜ ਦੇ ਚੱਕਰ 'ਚ ਪੰਜਾਹ ਲੱਖ ਬਿਆਨਾ ਦੇ ਦਿੰਦਾ, ਮੁੜ ਕੇ ਮਾਲਕ ਮੁੱਕਰ ਜਾਂਦਾ।
ਬਿਲਕੁਲ ਜੀ।
ਤਾਂ ਮਾਲਕ ਕਹਿੰਦਾ ਜੀ ਮੇਰਾ ਬਿਆਨਾ ਹੀ ਕੋਈ, ਮੈਂ ਤਾਂ ਕਿਸੇ ਨਾਲ ਨਹੀਂ ਕੀਤਾ, ਮੈਂ ਪੈਸੇ ਵੀ ਨਹੀਂ ਲਏ, ਨਾ ਮੈਂ ਕੀਤੇ ਹੈ।
ਹੂੰ ਵੀ ਮੈਂ ਪੈਸੇ ਵੀ ਨਹੀਂ ਲਏ।
ਤਾਂ ਤੁਸੀਂ ਉਹ ਵੀ ਨਾ ਕਰੋ।
ਹੂੰ
ਤਾਂ ਇਸ ਕਰਕੇ ਜਿਹੜਾ ਆਦਮੀ ਬਿਆਨਾ ਵੀ ਦਿੰਦਾ ਨਾ, ਉਹ ਕੋਸ਼ਿਸ਼ ਕਰੋ ਰੈਵਨਿਊ ਰਿਕਾਰਡ 'ਚ ਮਾਲਕ ਦੇਖ ਕੇ, ਮਾਲਕ ਦੀ ਤਫਤੀਸ਼ ਕਰਕੇ ਮਾਲਕ ਦੇ ਖਾਤੇ 'ਚ ਪੈਸੇ ਪਾਓ ਔਰ ਮਾਲਕ ਦੇ ਦਸਤਖਤ ਤੋਂ ਬਿਨਾਂ ਨਾ ਕਰੋ, ਤਾਂ ਕਿੱਦਾਂ ਧੋਖਾ ਹੋ ਜਾਊਗਾ।
ਹੂੰ
ਤੁਸੀਂ ਪਹਿਲਾਂ ਮਾਲਕ ਚੈੱਕ ਕੀਤਾ, ਫਿਰ ਮਾਲਕ ਦਾ ਪ੍ਰੂਫ ਦੇਖਿਆ, ਉਹਦਾ ਪੈਨ ਕਾਰਡ ਹੈ, ਪਾਸਪੋਰਟ ਹੈ, ਆਧਾਰ ਹੈ, ਜੋ ਵੀ ਹੈ। ਫਿਰ ਉਹਨੂੰ ਕਿਹਾ ਆਪਣਾ ਖਾਤਾ ਭੇਜ, ਉਹਦਾ ਖਾਤਾ ਵੈਰੀਫਾਈ ਕਰਕੇ ਤਾਂ ਪੈਸੇ ਦਿਓ।
ਜਿਹੜੇ ਐਨ ਆਰ ਆਈਜ਼ ਬੈਠੇ ਨੇ, ਜਿਨ੍ਹਾਂ ਦੀ ਇੱਥੇ ਪ੍ਰਾਪਰਟੀਆਂ ਨੇ, ਕੀ ਉਹਨਾਂ ਦੀਆਂ ਪ੍ਰਾਪਰਟੀਆਂ ਸੇਫ ਨੇ ਤੇ ਸੇਫ ਨੇ ਤਾਂ ਕਿਵੇਂ ਨੇ?
ਇਹ ਜਿਹੜਾ ਧੋਖਾ ਧੜੀ ਹੈ ਨਾ, ਇਹਦਾ ਤਾਂ ਇਸ ਦੁਨੀਆ 'ਚ ਕੋਈ ਹੱਲ ਨਹੀਂ ਹੈ।
ਹੂੰ
ਕੋਈ ਆਦਮੀ ਸਵੇਰੇ ਇੱਕ ਬੰਦੇ ਨੂੰ ਲੈ ਆਉਂਦਾ, ਉਹ ਕਹਿੰਦਾ ਯਾਰ ਆਹ ਜਿਹੜੀ ਹਾਈਵੇ 'ਤੇ ਕੋਠੀ ਹੈਗੀ ਹੈ, ਇਹ ਆਪਣੇ ਚਾਚੇ ਦੀ ਹੈਗੀ ਹੈ, ਚਾਚੇ ਨੇ ਵੇਚਣੀ ਹੈ।
ਹੂੰ
ਨਾ ਉਹਦੇ ਉਹ ਚਾਚੇ ਦੀ ਹੈ ਤੇ ਨਾ ਕੋ ਉਸ ਬੰਦੇ ਨੇ ਉਹਨੂੰ ਅਖਤਿਆਰ ਦਿੱਤਾ, ਮੁਖਤਿਆਰ ਦਿੱਤਾ, ਤੇ ਉਹ ਬੰਦਾ ਖਾਲੀ ਉਹਦੇ ਕਹੀ ਸੁਣੀ ਤੇ ਗੱਲ ਕਰਕੇ ਉਹ ਉਹਨੂੰ ਬਿਆਨਾ ਕਰ ਦਿੰਦਾ ਤੇ ਉੱਤੇ ਕੰਮ ਇੱਕ ਤਰ੍ਹਾਂ ਆਪਣੇ ਆਪ ਨੂੰ ਮੁਸੀਬਤ 'ਚ ਪਾਉਣ ਵਾਲਾ ਨਾ।
ਹੂੰ
ਇਸ ਧਰਤੀ ਤੇ ਦੇਖੋ, ਇਹ ਸੋਚ ਕੇ ਚੱਲੋ ਕਿ ਸਾਰਾ ਕੰਮ ਜਿਹੜਾ ਹੈਗਾ ਉਹ ਕਾਗਜ਼ਾਂ ਤੇ ਬੇਸਡ ਹੈ।
ਹੂੰ
ਤੁਸੀਂ ਵਿਆਹੇ ਹੋਏ ਹੈ ਪਿਛਲੇ ਤੀਹ ਸਾਲ ਤੋਂ, ਤੁਸੀਂ ਮੈਰਿਜ ਵੀਜ਼ੇ ਦੇ ਬੇਸ ਤੇ ਬਾਹਰ ਜਾਂਦੇ ਹੋ, ਸਰਕਾਰ ਵੀਜ਼ਾ ਅਥਾਰਟੀ ਕਹਿੰਦੀ ਤੁਹਾਡੇ ਕੋਲ ਮੈਰਿਜ ਸਰਟੀਫਿਕੇਟ ਹੈ?
ਹੂੰ
ਤੁਸੀਂ ਕਹਿੰਦੇ ਹੋ ਮੈਂ ਤੀਹ ਸਾਲ ਦਾ ਵਿਆਹ, ਉਹ ਕਹਿੰਦਾ ਮੈਰਿਜ ਸਰਟੀਫਿਕੇਟ ਹੈ ਤਾਂ ਹੀ ਹੈ।
ਹੂੰ
ਤੁਸੀਂ ਕਿਤੇ ਜਾ ਕੇ ਕਹਿੰਦੇ ਹੋ ਜੀ ਮੈਂ ਇਸ ਕੋਠੀ ਦਾ ਮਾਲਕ ਹਾਂ, ਸਾਰੇ ਪਿੰਡ ਨੂੰ ਪੁੱਛ ਲਓ, ਉਹ ਕਹਿੰਦਾ ਤੇਰੇ ਕੋਲ ਰਜਿਸਟਰੀ ਹੈ, ਤੂੰ ਰੈਵਨਿਊ ਰਿਕਾਰਡ 'ਚ ਮਾਲਕ ਹੈ। ਕਹਿਣ ਦਾ ਮਤਲਬ ਇਹ ਐਗਜ਼ਾਮਪਲ ਦੇਣ ਦਾ ਵੀ ਕਾਗਜ਼ੀ ਕਾਰਵਾਈ ਦਾ ਕੋਈ ਸਬਸਟੀਚਿਊਟ ਨਹੀਂ ਹੈ।
ਹੂੰ
ਬਿਨਾਂ ਕਾਗਜ਼ਾਂ ਦੇ ਕੋਈ ਗੱਲ ਨਹੀਂ ਕਰਨੀ। ਕੋਈ ਮੁਖਤਿਆਰ ਆਮ ਹੈ, ਖਾਸ ਹੈ, ਜੇ ਕੋਈ ਮੁਖਤਿਆਰ ਆਮ ਖਾਸ ਹੈ ਉਹਦਾ ਮੁਖਤਿਆਰਨਾਮਾ ਵੀ ਪੜ੍ਹ ਲਓ ਕਿ ਭਾਈ ਕਾਪੀ ਦੇ ਦੇ ਤੇ ਮੈਂ ਪੈਸੇ ਦੇਣੇ ਨੇ ਮਾਲਕ ਨੂੰ ਸਿੱਧੇ, ਪ੍ਰੂਫ ਦੇ ਦੇ, ਆਹ ਮਾਲਕ ਹੈ, ਆਹ ਇਹਦਾ ਅਕਾਊਂਟ ਹੈ, ਮੈਂ ਤਾਂ ਕਰੂੰਗਾ, ਨਹੀਂ ਮੈਂ ਨਹੀਂ ਕਰਦਾ।
ਹੂੰ ਜੀ
ਤੇ ਅੱਧੇ ਧੋਖੇ ਘੱਟ ਜਾਣਗੇ।
ਬਿਲਕੁਲ ਠੀਕ।
ਹਾਲਾਂਕਿ ਮੈਨੂੰ ਹਲੇ ਵੀ ਪਤਾ ਹੈ ਵੀ ਬੰਦੇ ਨਾ ਜਾਲ 'ਚ ਫਸ ਜਾਂਦੇ ਨੇ।
ਹੂੰ
ਅਗਲਾ ਕਹਿੰਦਾ ਲੈ ਮੈਂ ਤਾਂ ਚਾਚਾ ਹੈਗਾ, ਹੋਵੇ ਵੀ ਚਾਚਾ ਕਈ ਵਾਰੀ ਅਗਲਾ ਪੈਸੇ ਦੇ ਦਿੰਦਾ, ਸਕਾ ਚਾਚਾ, ਚਾਚਾ ਮੁੜ ਕੇ ਕਹਿੰਦਾ ਮੈਂ ਤਾਂ ਇਹਨੂੰ ਅਖਤਿਆਰ ਨਹੀਂ ਦਿੱਤਾ। ਸੋ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਵਾਲੀ ਗੱਲ ਹੈ ਕਿ ਆਪ ਤੁਸੀਂ ਧਿਆਨ ਰੱਖੋ। ਪਹਿਲੀ ਗੱਲ, ਮੁਖਤਿਆਰ ਨੂੰ ਪੈਸਾ ਨਾ ਦਿਓ, ਪੈਸਾ ਵੈਰੀਫਾਈ ਕਰਕੇ ਮਾਲਕ ਕੌਣ ਹੈ ਡਾਇਰੈਕਟ ਮਾਲਕ ਨੂੰ ਦਿਓ। ਤੀਜਾ, ਕੋਈ ਚੀਜ਼ ਜਿਹੜੀ ਖਰੀਦਣੀ ਹੈ ਉਹਨੂੰ ਖਰੀਦਣ ਲਈ ਰੈਵਨਿਊ ਰਿਕਾਰਡ 'ਤੇ ਦੇਖ ਲਓ ਵੀ ਉਹਦੇ ਉੱਤੇ ਕੋਈ ਇਹਨੇ ਬੈਂਕ ਨੂੰ ਤਾਂ ਨਹੀਂ ਵੇਚੀ ਹੋਈ, ਕੋਈ ਗਿਰਵੀ ਤਾਂ ਨਹੀਂ ਚੜ੍ਹੀ ਹੋਈ। ਕੱਲ੍ਹ ਨੂੰ ਤੁਸੀਂ ਕੋਠੀ ਲੈ ਲਓ, ਕਹਿੰਦੀ ਇਹ ਤਾਂ ਬੈਂਕ ਨੂੰ ਗਿਰਵੀ ਚੜ੍ਹੀ ਹੋਈ ਹੈ, ਤੇ ਤਾਂ ਵੀ ਆਪਾਂ ਫਸ ਗਏ।
ਹੂੰ ਹੂੰ
ਤੋਂ ਪਹਿਲਾਂ ਲੀਗਲ ਸਰਚ ਰਿਪੋਰਟ ਤਿਆਰ ਲੈ ਲਓ ਕਿਸੇ ਵਕੀਲ ਨਾਲ ਛੋਟੀ ਮੋਟੀ, ਫਿਰ ਮਾਲਕ ਦੇ ਨਾਂ 'ਤੇ ਪੈਸੇ ਦਿਓ। ਤੇ ਜਿਨ੍ਹਾਂ ਦੀ ਇੱਥੇ ਜਿਹੜੇ ਮਾਲਕ ਨੇ ਇਹਦਾ ਖਰੀਦਦਾਰ 'ਤੇ ਹੈ, ਜਿਹੜਾ ਮਾਲਕ ਹੈ, ਮਾਲਕ ਵੀ ਰੈਵਨਿਊ ਰਿਕਾਰਡ 'ਚ ਆਪਣਾ ਲਿਖ ਕੇ ਲਾ ਦੇ ਕਿ ਜੀ ਆਹ ਮੇਰੀ ਪ੍ਰਾਪਰਟੀ ਹੈ, ਮੈਂ ਇੱਥੇ ਰਹਿੰਦਾ, ਮੈਂ ਵੇਚਣੀ ਨਹੀਂ ਹੈ ਕਿਸੇ ਨੂੰ।
ਹੂੰ ਹੂੰ ਹੂੰ
ਤੇ ਘੱਟੋ ਘੱਟ ਤੁਹਾਡਾ ਕੁਝ ਬਚਾਅ ਹੈਗਾ।
ਇਹ ਚਾਹੇ ਐਨ ਆਰ ਆਈਜ਼ ਨੇ ਚਾਹੇ ਇੱਥੋਂ ਦੇ ਲੋਕ ਨੇ, ਖਰੀਦਣ ਤੇ ਵੇਚਣ ਵਾਲੇ ਦੋਵਾਂ ਦੇ ਲਈ ਆ ਵੀ ਪਹਿਲਾਂ ਚੈੱਕ ਕਰੋ ਵੀ ਤੁਸੀਂ ਖਰੀਦਣੀ ਕਿਵੇਂ ਆ।
ਹਾਂ ਬਿਲਕੁਲ, ਦੋਵਾਂ ਲਈ ਹੈ, ਬਿਲਕੁਲ ਬਿਲਕੁਲ।
ਹੂੰ
N R I ਇੱਕ ਹੋਰ ਚੱਕਰ 'ਚ ਫਸ ਜਾਂਦੇ ਨੇ। ਇੱਕ ਬੰਦਾ ਆਇਆ, ਉਹਨੇ ਛੇ ਕਰੋੜ ਦੀ ਕੋਠੀ ਦਾ ਫੈਸਲਾ ਕਰ ਲਿਆ, ਉਹਨੇ ਸੱਠ ਲੱਖ ਦੇ ਕੇ ਬਿਆਨਾ ਕਰ ਲਿਆ, ਮੁੜ ਕੇ ਉਹਨੇ ਬਾਕੀ ਪੈਸੇ ਦਿੱਤੇ ਨਹੀਂ।
ਠੀਕ ਹੈ।
ਹੁਣ ਜਿਹੜਾ ਮਾਲਕ ਹੈ ਉਹ ਕਹਿੰਦਾ ਭਾਈ ਮੇਰਾ ਤਾਂ ਬਿਆਨਾ ਤੂੰ ਦੇ ਕੇ ਬਾਕੀ ਪੈਸੇ ਦਿਓ, ਕਹਿੰਦਾ ਮੇਰੇ ਕੋਲ ਤਾਂ ਹਾਲੇ ਹੈ ਨਹੀਂ। ਉਹ ਲਮਕੀ ਜਾਂਦੇ ਮਸਲੇ ਤੇ ਪ੍ਰਾਪਰਟੀ ਵਿੱਚੇ ਫਸ ਜਾਂਦੀ, ਮੁੜ ਕੇ ਫਿਰ ਕਿਸੇ ਤੋਂ ਦਸ ਵੀਹ ਪੰਜਾਹ ਲੱਖ ਦੇ ਕੇ ਗੱਲੋਂ ਲਹਿੰਦੀ ਹੈ। ਤਾਂ ਕੋਸ਼ਿਸ਼ ਇਹ ਕਰੋ ਕਿ ਇਹ ਚੈੱਕ ਕਰਕੇ ਵੀ ਜਿਹੜਾ ਬੰਦਾ ਲੈ ਰਿਹਾ ਉਹ ਬੰਦਾ ਕ੍ਰੈਡੀਬਲ ਹੈ, ਇਤਬਾਰ ਦੇ ਲਾਇਕ ਹੈ, ਵਿੱਚ ਕੋਈ ਬੰਦਾ ਜਿਹੜਾ ਪਾਇਆ ਹੋਇਆ ਉਹ ਬੰਦਾ ਬਹੁਤ ਚੰਗਾ ਹੈ, ਤਾਂ ਹੀ ਗੱਲ ਕਰੋ। ਐਵੇਂ ਚਾਰ ਪੈਸੇ ਮਹਿੰਗੀ ਚੀਜ਼ ਵੇਚਣ ਦੇ ਚੱਕਰ 'ਚ ਜਾਂ ਸਸਤੀ ਲੈਣ ਦੇ ਚੱਕਰ ਦੇ ਵਿੱਚ ਆਪਣੇ ਆਪ ਨੂੰ ਉਲਝਾਓ ਕਦੀ ਨਾ।
ਹੂੰ
ਟਾਈਟਲ ਵੈਰੀਫਾਈ ਕਰੋ, ਜਿਹੜਾ ਖਰੀਦਦਾਰ ਹੈ ਉਹਦੇ ਲਈ ਕੀ ਹੈ, ਪਰਚੇਜ਼ ਟਾਈਟਲ ਰੈਵਨਿਊ ਰਿਕਾਰਡ 'ਚੋਂ ਵੈਰੀਫਾਈ ਕਰੇ, ਉਸ ਤੋਂ ਬਾਅਦ ਲੀਗਲ ਸਰਚ ਰਿਪੋਰਟ ਲਏ, ਮਾਲਕ ਦੀ ਵੈਰੀਫਿਕੇਸ਼ਨ ਕਰੇ, ਵੈਰੀਫਿਕੇਸ਼ਨ ਤੋਂ ਬਾਅਦ ਪੈਸਾ ਪੇ ਆਰਡਰ, ਮਨੀ ਆਰਡਰ ਜਿਹੜਾ ਉਹ ਮਾਲਕ ਦੇ ਖਾਤੇ 'ਚ ਜਾਊਗਾ, ਜਿਹੜਾ ਉਹਦਾ ਇੰਡੀਆ 'ਚ ਖਾਤਾ ਹੈ।
ਹੂੰ
ਅਮਰੀਕਾ ਨਹੀਂ ਭੇਜਣੇ ਮੈਂ ਪੈਸੇ, ਨਾ ਮੈਂ ਕੈਨੇਡਾ ਭੇਜਣੇ, ਮੈਂ ਇੱਥੇ ਉਹਦਾ ਖਾਤਾ ਉਹਦੇ 'ਚ ਪੈਸੇ ਪਾ ਦੇਣੇ ਨੇ, ਮੈਂ ਮੁਖਤਿਆਰ ਨੂੰ ਪੈਸਾ ਕੋਈ ਨਹੀਂ ਦੇਣਾ।
ਹੂੰ
ਠੀਕ ਹੈ।
ਜੀ।
ਇਹੀ ਹਾਲਤ ਜਿਹੜੀ ਹੈ ਉਹ ਵੇਚਣ ਵਾਲੇ 'ਤੇ ਲਾਗੂ ਹੈ। ਹੁਣ ਕਹੋ ਵੀ ਜਿਹੜਾ ਬਿਆਨਾ ਹੈਗਾ ਉਹ ਡਾਇਰੈਕਟ ਮਾਲਕ ਨੇ ਕਰਦਾ, ਉਹ ਕਹਿੰਦੇ ਮੇਰੇ ਬਿਨਾਂ ਕੋਈ ਬਿਆਨਾ ਮੈਂ ਨਹੀਂ ਉਹਨੂੰ ਮੰਨਦਾ। ਸੋ ਅਗਲਾ ਕਹਿੰਦਾ ਬਿਆਨਾ ਮੇਰੇ ਨਾਲ ਕਰੋ, ਖਰੀਦਦਾਰ ਦੀ ਤਫਤੀਸ਼ ਕਰੋ, ਪਤਾ ਕਰ ਲਓ ਵੀ ਖਰੀਦਦਾਰ ਕੋਲ ਪੈਸੇ ਨੇ।
ਹੂੰ
ਫੋਰਨ ਦੇ ਵਿੱਚ ਇੱਕ ਹੋਰ ਕਲਚਰ ਹੈਗਾ ਅਫਰੀਕਾ ਫਰੂਕਾ ਦੇ ਵਿੱਚ, ਉਹਦਾ ਕਹਿੰਦੇ ਨੇ ਪ੍ਰੂਫ ਆਫ ਫੰਡ ਦਿਖਾ ਦਿਓ।
ਹੂੰ
ਮੈਂ ਇੱਕ ਪ੍ਰਾਪਰਟੀ ਲੈਣ ਜਾਂਦਾ, ਮੈਂ ਕਹਿੰਦਾ ਸਰਦਾਰ ਸਾਹਿਬ ਮੈਂ ਪੈ ਲੈਣੀ ਹੈ, ਉਹ ਕਹਿੰਦਾ ਇੱਕ ਦਸ ਕਰੋੜ ਦੀ ਹੈ, ਮੈਂ ਕਹਿੰਦਾ ਮੈਂ ਲੈ ਲੂੰ। ਮੈਂ ਉਹਨੂੰ ਕਹਿੰਦਾ ਯਾਰ ਜੇ ਤੂੰ ਲੈਣਾ ਹੈਗਾ ਤਾਂ ਮੈਂ ਪਹਿਲੇ ਤਾਂ ਆਪਣੀ ਇਨਕਮ ਟੈਕਸ ਰਿਟਰਨ ਦਿਖਾ ਦੇ ਵੀ ਤੇਰੇ ਕੋਲ ਇੰਨਾ ਪੈਸਾ ਹੈ।
ਹੂੰ
ਜੇ ਮੈਂ ਉਹਦੀ ਕਪੈਸਿਟੀ ਉਹ ਨਹੀਂ ਚੈੱਕ ਕਰਦਾ, ਉਹ ਮੈਂ ਬਿਆਨਾ ਕਰ ਲੈਂਦਾ, ਮੈਂ ਤਾਂ ਗਿਆ ਫਸ, ਉਹ ਕੱਲ੍ਹ ਨੂੰ ਮੈਨੂੰ ਕਰੂ ਬਲੈਕਮੇਲ ਕਿ ਪੈਸੇ ਦੇ ਨਹੀਂ ਮੈਂ ਮੁਕੱਦਮਾ ਕਰ ਦਿੰਦਾ।
ਹੂੰ
ਸੋ ਤੁਸੀਂ ਉਹਦੇ ਕੋਲੋਂ ਪ੍ਰੂਫ ਆਫ ਫੰਡ ਵੀ ਮੰਗ ਸਕਦੇ ਆ, ਭਾਈ ਮੈਨੂੰ ਆਪਣਾ ਖਾਤਾ ਦਿਖਾ, ਤੇਰੀ ਵਰਥ ਹੈ ਦਸ ਕਰੋੜ ਦੀ, ਤਾਂ ਮੈਂ ਡੀਲ ਕਰਾਂਗਾ।
ਹੂੰ ਠੀਕ ਹੈ। ਹੂੰ
ਇਨਕਮ ਟੈਕਸ ਰਿਟਰਨ ਭਰੀ ਹੈ, ਲਿਆ ਦਿਖਾ।
ਹੂੰ
ਜੇ ਤੂੰ ਤਨਖਾਹ ਲੈਣਾ ਕਿੰਨੀ ਲੈਣਾ ਮੈਨੂੰ ਦਿਖਾ ਦੇ।
ਬਿਲਕੁਲ ਠੀਕ।
ਮੈਂ ਪਰਸਨਲੀ ਇੱਕ ਡੀਲ ਕੀਤੀ, ਉਹਦੇ 'ਚ ਮੈਨੂੰ ਜਿਹੜਾ ਬਾਇਰ ਸੀਗਾ ਉਹ ਕਹਿਣ ਲੱਗਾ ਜੀ ਤੁਸੀਂ ਕੋਈ ਬੈਂਕ ਹੈਗੇ ਹੋ ਤੁਸੀਂ, ਮੈਂ ਤੁਹਾਡੇ ਤੋਂ ਕੋਈ ਲੋਨ ਲੈਣ ਆਇਆ, ਮੈਂ ਤੁਹਾਨੂੰ ਕਿਉਂ ਕਾਗਜ਼ ਦਿਖਾਵਾਂ? ਮੈਂ ਕਿਹਾ ਜੀ ਮੈਨੂੰ ਕਾਗਜ਼ ਨਹੀਂ ਦਿਖਾਣੇ ਤੇ ਆਪਾਂ ਬਿਆਨਾ ਨਹੀਂ ਕਰਨਾ, ਗੱਲ ਮੁੱਕ ਗਈ।
ਹੂੰ ਬਿਲਕੁਲ ਠੀਕ ਹੈ।
ਸੋ ਇਹ ਜਿਹੜੇ ਤੁਸੀਂ ਤਫਤੀਸ਼ ਆਪਣੇ ਕੁਝ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਮੈਂ ਸਮਝਦਾ ਕਿ ਝਗੜੇ ਮੁੱਕ ਤਾਂ ਨਹੀਂ ਸਕਦੇ ਦੁਨੀਆ ਦੇ, ਪਰ ਟੂ ਅ ਗ੍ਰੇਟ ਐਕਸਟੈਂਟ ਬਹੁਤ ਸਿਰੇ ਤਾਂ ਘੱਟ ਜਾਣਗੇ।
ਹੂੰ ਬਿਲਕੁਲ ਠੀਕ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਸੀਂ ਸਮਾਂ ਦਿੱਤਾ।
Thank you.
ਤਾਂ ਇਹ ਸਨ ਐਡਵੋਕੇਟ ਅਜੇ ਜੱਗਾ ਜੀ, ਜਿਨ੍ਹਾਂ ਦੇ ਵੱਲੋਂ ਚਾਹੇ ਐਨ ਆਰ ਆਈਜ਼ ਨੇ Will ਕਰਾਉਣੀ ਆ ਜਾਂ power of attorney ਦੇਣੀ ਹੈ ਜਾਂ ਇੱਥੇ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੈ, ਉਸ ਨੂੰ ਲੈ ਕੇ ਆਪਣੀ ਗੱਲਬਾਤ ਜਿਹੜੀ ਆ ਉਹ ਲੀਗਲ ਤੌਰ ਦੇ ਉੱਤੇ ਉਹ ਕਿਵੇਂ ਸੇਫ ਜਿਹੜੀ ਆ ਰੱਖਿਆ ਜਾ ਸਕਦਾ, ਉਹ ਰੱਖੀ ਆ ਗੱਲਬਾਤ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।